ਅੱਜ ਅਸੀਂ ਜੈਤੋ ਦੇ ਸੱਜ ਘਾੜਾ ਮਹੱਲੇ ਦੇ ਵਿੱਚ ਆ। ਮਿਊਨਿਸਪਲ ਕਮੇਟੀ ਨੇ ਜਿਹੜੇ ਕਮੇਟੀ ਦੇ ਵਿੱਚ ਸੇਵਾ ਕਰਨ ਵਾਲੇ ਜਮਾਂਦਾਰ ਹੈ, ਉਹਨਾਂ ਨੂੰ ਪਿਛਲੀਆਂ ਸਰਕਾਰਾਂ ਨੇ ਕੁਆਟਰ ਦਿੱਤੇ ਹੋਏ ਸੀ ਕਿ ਇਹਨਾਂ ਲੋਕ ਜਿਹੜੇ ਮੁਲਾਜ਼ਮਾਂ ਵਿੱਚ ਸੇਵਾ ਕਰਦੇ ਆ, ਸਫਾਈ ਸੇਵਕ ਆ, ਉਹਨਾਂ ਨੂੰ ਆਹ ਕੁਆਟਰ ਦਿੱਤੇ ਹੋਏ ਆ, ਅਲਾਟਮੈਂਟ ਕੀਤੇ ਹੋਏ ਸੀ ਕੁਆਟਰ। ਪਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਹੈ ਕਿ ਆਮ ਲੋਕਾਂ ਦੀ ਸਰਕਾਰ ਹੈ, ਇਹ ਗਰੀਬਾਂ ਦੀ ਸਰਕਾਰ ਹੈ, ਇਹ ਸਰਕਾਰ ਇਹਨਾਂ ਲੋਕਾਂ ਤੋਂ ਕੁਆਟਰ ਖਾਲੀ ਕਰਾ ਰਹੀ ਹੈ। ਕੀ ਗੱਲਬਾਤ ਹੈ, ਕੀ ਕਹਾਣੀ ਹੈ? ਗਰੀਬ ਲੋਕ ਹੈ, ਜਮਾਂਦਾਰ ਹੈ, ਨਾਲੀਆਂ 'ਚ ਹੱਥ ਮਾਰਨ ਵਾਲੇ ਲੋਕ ਹੈ, ਸੇਵਾ ਕਰਨ ਵਾਲੇ ਲੋਕ ਹੈ, ਪਰ ਮੰਡੀ ਦੇ ਵਿੱਚ ਬਹੁਤ ਧਨਾਢ ਲੋਕਾਂ ਨੇ ਜਿਹੜੇ ਦੁਕਾਨਾਂ ਵੀ ਨੱਪੀਆਂ ਹੋਈਆਂ, ਉਹਨਾਂ ਦਾ ਅਜੇ ਤੱਕ ਕਿਰਾਇਆ ਨਹੀਂ ਭਰਾਇਆ ਗਿਆ ਕਮੇਟੀ ਤੋਂ। ਜੇ ਸਰਕਾਰ ਕਹਿੰਦੀ ਹੈ ਕਿ ਅਸੀਂ ਇਹਨਾਂ ਤੋਂ ਖਾਲੀ ਕਰਾਉਣੇ ਆ, ਇਹਨਾਂ ਤੋਂ ਬਾਅਦ ਚ ਖਾਲੀ ਕਰਾ ਲੈਣ, ਪਹਿਲਾਂ ਜਿਹੜਾ ਮੰਡੀ ਦੇ ਵਿੱਚ ਅਜੇ ਤੱਕ ਕਿਸੇ ਨੇ ਕਿਰਾਇਆ ਨਹੀਂ ਭਰਿਆ, ਪਹਿਲਾਂ ਉਹਨਾਂ ਤੋਂ ਕਿਰਾਇਆ ਭਰਾ ਲੈਣ ਤੇ ਫਿਰ ਆ ਕੇ ਇਹਨਾਂ ਲੋਕਾਂ ਤੋਂ ਖਾਲੀ ਕਰਾ ਲੈਣ, ਕਿਉਂਕਿ ਜ਼ੋਰ ਇਹਨਾਂ ਗਰੀਬਾਂ ਤੇ ਚੱਲਦਾ ਆ। ਮਾਤਾ, ਅੰਦਰ ਜਾ ਕੇ ਤੁਹਾਨੂੰ ਕੁਆਟਰ ਵਿਖਾਉਂਦੇ, ਕੋਈ ਬਾਹਲੇ ਵਧੀਆ ਕੁਆਟਰ ਨਹੀਂ, ਟੁੱਟੇ ਆ ਕੁਆਟਰ, ਬੇਕਾਰ ਕੁਆਟਰ ਆ, ਪਰ ਇਹਨਾਂ ਤੋਂ ਇਹ ਖਾਲੀ ਕਰਾ ਰਹੀ ਹੈ ਕਮੇਟੀ। ਗੱਲਬਾਤ ਕੀ ਹੈ? ਇਹ ਜਮਾਂਦਾਰ ਮਾਤਾ, ਮਾਤਾ ਗੱਲ ਕੀ ਹੈ?
ਬਾਬੂ ਜੀ, ਮੈਂ ਤਾਂ ਕੱਲੀ ਜਣੀ ਰਹਿੰਦੀ, ਮੇਰੇ ਦੋਤਾ ਵਿੱਚ ਬਿਮਾਰ ਹੈ, ਮੈਨੂੰ ਨਾ ਪੈਸੇ ਦਿੱਤੇ ਪਿਲਸਨ ਦੇ, ਨਾ ਮੈਨੂੰ ਕੋਈ ਪੈਸਾ ਦਿੱਲੀ ਦਿੱਤਾ। ਮੈਂ ਕੱਲੀ ਇੱਥੇ ਪਈ ਰਹਿੰਦੀ ਹਾਂ ਬਸ।
ਜਿਹੜਾ ਇਹ ਕੁਆਟਰ ਤੁਹਾਨੂੰ ਮਿਲਿਆ ਸੀ, ਤੁਹਾਡੇ ਘਰ ਵਾਲਾ ਕੰਮ ਕਰਦਾ ਸੀ?
ਬਠਿੰਡਿਆ ਕੰਮ ਕਰਦਾ ਸੀਗਾ ਇੱਥੇ, ਉਹਦਾ ਮੈਨੂੰ ਮੁਲਾਜ਼ਮ ਸੀ, ਜਦ ਮੈਨੂੰ ਕੁਛ ਨਹੀਂ ਮਿਲਿਆ।
ਮੁਲਾਜ਼ਮ ਸੀ? ਮੁਲਾਜ਼ਮ ਸੀ?
ਉਹਦੇ ਵੀ ਪੈਸੇ ਕੱਟਦੇ ਸੀ। ਆ ਵੀ ਟੁੱਟਿਆ ਮਕਾਨ ਸੀ, ਅਸੀਂ ਪੈਸੇ ਮੇਰੀ ਜਵਾਕੜੀ ਨੇ ਬਣਾ ਕੇ ਦਿੱਤਾ ਮੇਰੇ ਤੋਂ। ਹਾਂ, ਮੈਂ ਫੇਰ ਬਣਾਏ ਪਿੱਛੇ ਆਣ ਕੇ ਜੀ ਮੈਨੂੰ ਕਹਿੰਦਾ ਇੱਥੇ ਲਿਕੜ ਤੂੰ। ਮੈਂ ਕਿੱਥੇ ਜਾਵਾਂ? ਗਰੀਬ ਨੇ, ਮੇਰਾ ਕੋਈ ਵੀ ਹੈ ਨਹੀਂਗਾ, ਨਾ ਮੇਰਾ ਕੋਈ ਕਮਾਉਂਦਾ ਨਾ ਕੋਈ ਦਮਾਉਂਦਾ।
ਕੈਮਰਾ ਮੈਨੂੰ ਕਹਿਣਾ ਇੱਕ ਵਾਰੀ ਕੁਆਟਰ ਦੀਆਂ ਤਸਵੀਰਾਂ ਦਿਖਾ ਦੇ, ਕੁਆਟਰ ਕਿੰਨਾ ਕੁ ਵਧੀਆ। ਵੇਖੋ ਕੁਆਟਰ ਕਿੰਨਾ ਕੁ ਵਧੀਆ, ਟੁੱਟਿਆ ਸੜਿਆ ਗਲਿਆ ਇਹ ਹੈਗਾ, ਵਿਚਾਰਾ ਗਰੀਬ ਗੁਜ਼ਾਰਾ ਕਰ ਰਿਹਾ, ਪਰ ਇੱਥੋਂ ਦੀ ਕਮੇਟੀ ਵਾਲੇ ਆ ਕੇ ਇਹਨਾਂ ਨੂੰ ਕਹਿੰਦੇ ਆ ਤੁਸੀਂ ਖਾਲੀ ਕਰ ਦਿਓ। ਉੱਪਰ ਛੱਤ ਵੀ ਨਹੀਂ ਹੈਗੀ, ਟੀਨ ਪਾਏ ਹੋਏ ਆ ਉੱਪਰ। ਕੀ ਹਾਲਾਤ ਹੈ ਗਰੀਬਾਂ ਦੇ, ਇੱਕ ਨਰਕ ਭਰੀ ਜ਼ਿੰਦਗੀ ਕੱਟ ਰਹੇ ਆ ਕਿ ਇਹਨਾਂ ਗਰੀਬਾਂ ਨੂੰ ਘਰਾਂ ਦੇ ਵਿੱਚੋਂ ਆ ਕੇ ਕੱਢ ਰਹੇ ਆ। ਭਾਈ, ਜੇ ਤੁਸੀਂ ਕੱਢਣਾ ਤਾਂ ਜਿਹੜੇ ਮੰਡੀ ਦੇ ਵਿੱਚ ਧਨਾਢ ਲੋਕਾਂ ਨੇ ਦੁਕਾਨਾਂ ਨੱਪੀਆਂ ਹੋਈਆਂ, ਪਹਿਲਾਂ ਉਹਨਾਂ ਤੋਂ ਕਿਰਾਇਆ ਭਰਾ ਲਓ ਤੇ ਫਿਰ ਇਹਨਾਂ ਗਰੀਬਾਂ ਲੋਕਾਂ ਨੂੰ ਆ ਕੇ ਕੱਢ ਦਿਓ, ਕਿਉਂਕਿ ਗਰੀਬਾਂ ਤੇ ਜ਼ੋਰ ਜ਼ਿਆਦਾ ਹੁੰਦਾ ਹੈ।
ਨਾ ਮੈਨੂੰ ਕਮੇਟੀ ਨੂੰ ਪੈਸੇ ਦਿੱਤੇ, ਮੇਰਾ ਬੰਦਾ ਮਰਿਆ ਸੀਗਾ ਬਠਿੰਡਿਆ ਹੈ, ਮੈਨੂੰ ਕੁਛ ਵੀ ਨਹੀਂ ਦਿੱਤਾ। ਉਹਦੀ ਕੁੜੀ ਦੀ ਪੈਨਸ਼ਨ ਸੀਗੀ, ਨਾਲ ਉਹਦੇ ਪਿਓ ਦੀ ਪੈਨਸ਼ਨ, ਮੈਨੂੰ ਕੁਛ ਵੀ ਨਹੀਂ ਦਿੱਤਾ ਹੈਗਾ। ਮੈਂ ਜਾਵਾਂ ਕਿੱਥੇ? ਨਾ ਮੈਨੂੰ ਨੌਕਰੀ ਤੇ ਲਗਾਉਂਦਾ ਵੀ ਚੱਲ ਮੈਨੂੰ ਦਿਹਾੜੀ ਦੇ ਦਿਓ, ਮੈਨੂੰ ਕੋਈ ਮੈਂ ਕਮਾ ਕੇ ਤਾਂ ਖਾ ਲੂੰਗਾ। ਮੈਂ ਕਿੱਥੇ ਜਾਵਾਂ ਲਿਕੜ ਕੇ? ਕੱਲ ਉਹ ਵਿਚਾਰੀ ਬੁੱਢੀ ਮਰ ਗਈ ਸੀ, ਉਹ ਕੰਮ ਹੈ। ਅੱਜ ਕੱਲ ਦੀ ਮੇਰੀ ਦਵਾਈ ਚੱਲਣ ਲੱਗ ਰਹੀ ਹੈ। ਬਲਬੀਰ ਦਾ ਮੁੰਡਾ ਕਾਲਾ, ਇਹ ਆਣ ਕੇ ਮੈਨੂੰ ਘੜੀ ਘੜੀ ਤੰਗ ਕਰਿਆ ਸੋਰਾ, ਕਹਿੰਦਾ ਲਿਕੜ ਇੱਥੇ ਕੁਆਟਰ ਚ। ਮੈਂ ਕਿ ਜਾ ਬੇਟਾ, ਮੈਂ ਕਿ ਜਾ? ਮੈਨੂੰ ਤਾਂ ਬਤਾ ਦੇ ਮੈਂ ਕਿ ਜਾ।
ਪ੍ਰਧਾਨ ਆਏ ਸੀ? ਪ੍ਰਧਾਨ ਆਏ ਸੀ?
ਪ੍ਰਧਾਨ ਨੇ ਦੇਖਿਆ ਮੈਨੂੰ, ਕਿੱਥੇ ਜਾ ਮੈਂ ਲਿਕੜ ਕੇ? ਮੇਰਾ ਕੋਈ ਵੀ ਹੈ ਨਹੀਂਗਾ ਸੰਸਾਰ 'ਚ, ਮੈਂ ਕਿੱਥੇ ਜਾਵਾਂ?
ਜੀ, ਤੇ ਹਾਲਾਤ ਵੇਖ ਲਓ ਤੁਸੀਂ ਇਹਨਾਂ ਗਰੀਬਾਂ ਦੇ ਕਿਹੜੇ ਕੁਆਟਰ ਹੈ, ਟੁੱਟੇ ਸੜੇ ਗਲੇ ਕੁਆਟਰ ਆ, ਪੁਰਾਣੇ ਕੁਆਟਰ ਬਣੇ ਹੋਏ ਆ ਇੱਥੇ ਜੀ। ਇੱਥੇ ਹੋਰ ਵੀ ਲੋਕ ਪਹੁੰਚੇ ਨੇ, ਇਹ ਬਾਲਮੀਕ ਸਮਾਜ ਦੇ ਲੋਕ ਆ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇੱਕ ਕੱਲ ਮਾਤਾ ਦੀ ਕਹਿੰਦੇ ਮੌਤ ਵੀ ਹੋ ਗਈ ਹੈ।
ਨਹੀਂ, ਉਹਨਾਂ ਦੀ ਨਹੀਂ ਲਾਣੀ। ਹਾਂ, ਮੌਤ ਤਾਂ ਹੋਈ ਹੈ। ਹਾਂ, ਗਮ ਕਰ ਗਈ ਉਹ।
ਗਮ ਕਰ ਗਈ?
ਹਾਂ।
ਜੀ।
ਹਾਂ।
ਕਿਸ ਕਿਸ ਚੀਜ਼ ਦਾ ਗਮ? ਅੱਗੇ ਨੂੰ ਮਾਤਾ, ਕਿਸ ਚੀਜ਼ ਦਾ ਗਮ ਕਰ ਗਈ?
ਇਹੀ ਕੀਤਾ ਜੀ, ਮਤਲਬ ਇਹ ਸਾਰੀ ਅੱਜ 50 50 ਸਾਲ ਸਾਨੂੰ ਇੱਥੇ ਆਏ ਨੂੰ ਹੋ ਗਏ, ਅਸੀਂ ਵਿਆਹੇ ਵੀ ਇੱਥੇ ਆਏ ਆ। ਸਾਡੇ ਪੰਜ ਪੀੜ੍ਹੀਆਂ ਕਿਰਾਇਆ ਕਟਾ ਕਟਾ ਕੇ ਪਾਗਲ ਹੋ ਗਏ, ਮਰ ਵੀ ਗਏ, ਚਲੇ ਵੀ ਗਏ। ਬਾਕੀ ਜਿੰਨੀ ਵੀ ਬਸਤੀ ਹੈ, ਸਾਰੀ ਬਿਗਰ ਰਜਿਸਟਰੀ ਦੀ ਹੈ। ਇਹਨਾਂ ਦੇ ਕੋਈ ਰਜਿਸਟਰੀ ਨਹੀਂ, ਕੁਛ ਨਹੀਂ, ਨਾ ਸਾਡੀ ਬਿਗਰ ਰਜਿਸਟਰੀ ਦੀ। ਅਸੀਂ ਗਰੀਬ ਬੰਦੇ ਬੈਠੇ ਆ, ਸਾਨੂੰ ਕਹਿੰਦੇ ਖਾਲੀ ਕਰੋ, ਸਾਡੇ ਦਬਕਾ ਮਾਰਦੇ ਆ ਕੇ। ਸਾਨੂੰ ਹੌਲ ਹੋ ਜਾਂਦਾ, ਸਾਡਾ ਬੀਪੀ ਘਟ ਜਾਂਦਾ, ਤਾਂ ਇਸ ਕਾਰਨ ਸਾਡਾ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ।
ਤੁਸੀਂ ਇਹਦਾ ਕਿਰਾਇਆ ਜਦੋਂ ਕਿਰਾਇਆ ਕਟਾਉਂਦੇ ਸੀ ਤੁਸੀਂ ਪਹਿਲਾਂ?
ਪਹਿਲਾਂ ਸਾਡੇ ਕਿਰਾਇਆ ਬਹੁਤ ਕੱਟਿਆ, ਪੰਜ ਥਾਂ ਕਿਰਾਇਆ ਕੱਟਿਆ।
ਕਿਰਾਇਆ ਕਟਾ ਰਹੇ ਹਾਂ ਜੀ। ਪਹਿਲਾਂ ਸਾਡੇ ਬਜ਼ੁਰਗ ਕਟਾਈ ਗਏ ਕਿਰਾਇਆ, ਹੁਣ ਉਹ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ, ਅਸੀਂ ਡਿਊਟੀਆਂ ਤੇ ਲੱਗੇ ਹਾਂ, ਅਸੀਂ ਵੀ ਕਿਰਾਇਆ ਕਟਾਈ ਜਾਂਦੇ। 50 50 ਸਾਲ ਦੇ ਕਰੀਬ ਹੋ ਗਏ ਜੀ ਸਾਨੂੰ, ਤੇ ਹੁਣ ਆ ਕੇ ਸਾਨੂੰ ਦਬਕਾ ਦਿੰਦੇ ਆ। ਇਹਨਾਂ ਦੀ ਕਮੇਟੀ ਦੀ ਇਹ ਸਿਆਸਤ ਹੈ ਵੀ ਇਹਨੂੰ ਵੇਚੀਏ ਜ਼ਮੀਨ ਨੂੰ ਤੇ ਇਹਨਾਂ ਨੂੰ ਬਾਹਰ ਕੱਢੀਏ ਗਰੀਬਾਂ ਨੂੰ। ਜਿਹੜੇ ਅਮੀਰ ਲੋਕ ਹੈ ਉਹਨਾਂ ਕੋਲੇ ਨਹੀਂ ਜਾਂਦੇ ਤੇ ਗਰੀਬਾਂ ਦੇ ਆ ਕੇ ਦਬਕਾ ਮਾਰਦੇ। ਤੇ ਕਮੇਟੀ ਦੇ ਕੱਲ ਮੁਲਾਜ਼ਮ ਆਏ ਸੀ ਦੋ।
ਇਹ ਦੁਕਾਨਾਂ ਪਈ ਇਹ ਵੀ ਸਰਕਾਰੀ ਹੈ, ਉਹਨਾਂ ਨੂੰ।
ਹਾਂਜੀ।
ਇਹ ਕਿੰਨੇ ਕੁਆਟਰ ਆ ਤੁਹਾਡੇ ਕੋਲੇ ਹੁਣ ਇਸ ਵਕਤ?
10 ਕੁਆਟਰ ਹੈ ਜੀ, 10 ਕੁਆਟਰ ਹੈ, 6 ਇਸ ਲਾਈਨ 'ਚ ਹੈ, 4 ਇਸ ਲਾਈਨ 'ਚ ਹੈ ਜੀ।
ਬਾਈ ਜੀ, ਸਾਡੇ ਨਾਲ ਚਲੋ ਵੀ ਜਿਹੜੀ ਆ ਸਕੂਲ ਆ, ਇਹ 99 ਸਾਲੀ ਆ, ਇਹਦੀ ਕੋਈ ਹਿਸਟਰੀ ਨਹੀਂ ਇਹਦੀ, ਠੀਕ ਆ। ਇਹ ਗੁਰਦੁਆਰਾ, ਇਹਦੀ ਕੋਈ ਹਿਸਟਰੀ ਨਹੀਂ ਗੀ, ਠੀਕ ਆ। ਇਹ ਮਹੱਲਾ ਸੱਜਾ ਵਾਲਾ ਸਾਰਾ, ਇਹਨਾਂ ਦੀ ਕੋਈ ਹਿਸਟਰੀ ਨਹੀਂ ਗੀ, ਠੀਕ ਆ। ਆ ਸਿੰਘੀ ਆਟਾ ਜੋਗੀ ਆ, ਇਹਨਾਂ ਦਾ ਕੋਈ ਹਿਸਟਰੀ ਨਹੀਂ ਗੀ, ਇਹ ਸਾਰਾ ਆਪਣਾ ਹਿਸਟਰੀ ਆ। ਅਸੀਂ ਸੀ ਮੁਲਾਜ਼ਮ ਉਸ ਟਾਈਮ ਤੇ, ਸਾਡੀ ਮਾਤਾ ਕੰਮ ਕਰਦੀ ਸੀਗੀ, ਠੀਕ ਹੈ, ਇਹ ਕੰਮ ਕਰਦੇ ਸੀਗੇ। ਹੁਣ ਅਸੀਂ ਮੁਲਾਜ਼ਮ ਕਰਕੇ ਅਸੀਂ ਕਿਰਾਇਆ ਕਟਾਉਂਦੇ ਸੀਗੇ ਮਕਾਨਾਂ ਦਾ, ਕੁਆਟਰਾਂ ਅਸੀਂ ਕਿਰਾਇਆ ਕਟਾਉਂਦੇ ਸੀਗੇ ਤੇ ਇਹਨਾਂ ਕਿਸੇ ਰੇਟ ਦੀ। ਤੇ ਹੁਣ ਨਾ ਤਾਂ ਕੋਈ ਇਹਨਾਂ ਦਾ ਕੋਈ ਤਾਲੁਕਾਤ ਆ, ਨਾ ਕੋਈ ਇਹਨਾਂ ਤਾਲੁਕਾਤ ਆ, ਨਾ ਕੋਈ ਇਹਨਾਂ ਤਾਲੁਕਾਤ ਆ। ਹੁਣ ਸਾਡੇ ਜਿਹੜੇ ਕੁਆਟਰ ਇਕੱਲੇ ਅਸੀਂ ਮੁਲਾਜ਼ਮ ਬੰਦੇ ਹਾਂ ਅਸੀਂ, ਤੇ ਸਾਡੇ ਉੱਤੇ ਹੁਣ ਹੈਵੀ ਹੋ ਗਏ ਵੀ ਕੁਆਟਰ ਖਾਲੀ ਕਰੋ ਵੀ।
ਜਿਹੜੀ ਮਾਤਾ ਦੀ ਮੌਤ ਹੋਈ ਹੈ, ਮੌਤ ਦਾ ਕਾਰਨ ਕੀ ਹੈ?
ਇਹੀ ਕਾਰਨ ਆ ਵੀ ਕੱਲ ਉਹ ਆਇਆ ਸੀਗੇ, 2 ਮਿੰਟ।
ਹੋਕਾ ਖਿੱਚ ਕੇ ਹੁਆ ਹੈ ਹੁਣ ਮੈਂ
ਇਹਨਾਂ ਨੇ ਤੇ ਉਹ ਕੱਲ ਆਇਆ ਸੀਗੇ, ਉਹ ਇਹਨਾਂ ਨੂੰ ਕਹਾ ਕਿ ਦਬਕਾ ਦੇ ਗਏ ਆ ਵੀ ਇੱਕ ਵਾਰ ਖੱਟਿਆ ਉਹ, ਇਸੇ ਕਰਕੇ ਉਹ ਹੋਕਾ ਲੈ ਗਈ, ਹੋਕਾ ਲੈ ਕੇ ਤੇ ਉਹ ਬੁੱਢੀ ਗੁਜ਼ਰ ਗਈ। ਸਾਡੀ ਮਾਸੀ ਸੀ ਸਾਡੀ, ਤੇ ਉਹ ਹੋਕਾ ਲਾ ਕੇ ਉਹ ਗੁਜ਼ਰ ਗਈ ਉਹ। ਇਸੇ ਕਰਕੇ ਉਹ ਰੁਪਈਏ ਲਾਏ ਆ, ਸਭ ਕੁਝ ਲਾਇਆ ਉਹਨਾਂ ਨੇ, ਆਪਦਾ ਆਪਦਾ ਬਣਾਇਆ, ਠੀਕ ਆ।
ਹਾਂ।
ਨਹੀਂ, ਜਦੋਂ ਕੁਆਟਰਾਂ 'ਚ ਬੁਰਾ ਹਾਲ ਸੀਗਾ, ਛੱਤ ਡਿੱਗਣ ਵਾਲੀ ਸੀਗੀ, ਸਾਡੇ ਬੱਚੇ ਮਸਾਂ ਬਚੇ ਸੀ, ਕੱਢੇ ਬਾਂਹ ਫੜ ਫੜ ਕੇ। ਉਦੋਂ ਇਹਨਾਂ ਨੇ ਕੋਲ ਕਮੇਟੀ ਵਾਲੇ ਨਹੀਂ ਦੇਖਿਆ ਵੀ ਮਕਾਨ ਕਮੇਟੀ ਦੇ ਕੇ ਕਿੰਨਾ ਦੇ ਆ, ਉਹਦਾ ਗੌਰ ਨਹੀਂ ਕੀਤੀ ਗੀ।
ਜੀ, ਉਹ ਕੁਆਟਰ ਦੀ ਮੁਰੰਮਤ ਤੁਸੀਂ ਆਪ ਕਰਾਈ ਹੈ ਜਦੋਂ ਛੱਤਾਂ ਡਿੱਗਣ ਵਾਲੀਆਂ ਸੀ?
ਆਪ ਕਰਾਈ ਥੋੜੀ ਮੋਟੀ ਜੀ।
ਜੀ, ਜਦੋਂ ਹੁਣ ਤੁਸੀਂ ਮੁਰੰਮਤ ਕਰਾ ਲਈ ਤੇ ਆ ਕੇ ਕਮੇਟੀ ਵਾਲੇ ਕਹਿੰਦੇ ਖਾਲੀ ਕਰ ਦਿਓ।
ਹੁਣ ਕਹਿੰਦੇ ਖਾਲੀ ਕਰ ਦੋ।
ਜਿਹੜੇ ਮਹੱਲੇ 'ਚ ਤੁਸੀਂ ਰਹਿ ਰਹੇ ਹੋ, ਇਹ ਧੱਕਾ ਬਸਤੀ ਵੱਜਦੀ ਹੈ ਸਾਰੀ?
ਧੱਕਾ ਬਸਤੀ ਹੈ ਸਾਰੀ।
ਕਿੰਨੇ ਲੋਕ ਇੱਥੇ, ਕਿੰਨੇ ਕੁ ਲੋਕ ਰਹਿੰਦੇ ਆ ਸਾਰੇ ਇੱਥੇ?
ਇੱਥੇ ਬਸਤੀ ਤਾਂ ਵਾਧੂ ਵੱਡੀ ਹੈ ਇੱਥੇ ਜੀ।
ਨਹੀਂ, ਰਜਿਸਟਰੀ ਕਿਸੇ ਕੋਲ ਹੈਗੀ ਹੈ ਮਾਤਾ?
ਰਵਿਦਾਸ ਕਲੋਨੀ ਅਸੀਂ ਕਿੱਥੋਂ ਲਈਏ?
ਨਹੀਂ ਨਹੀਂ, ਮੈਨੂੰ ਐ ਦੱਸੋ, ਜਿਹੜੀ ਤੁਹਾਡੀ ਇਹ ਧੱਕਾ ਬਸਤੀ ਹੈ, ਇਹਦੇ ਵਿੱਚ ਜਿੰਨੇ ਲੋਕ ਰਹਿੰਦੇ ਆ, ਘੱਟ ਤੋਂ ਘੱਟ 100 150 ਘਰ ਹੋਊਗਾ ਅੰਦਾਜ਼ਾ?
ਹਾਂ, ਹੋਵੇਗਾ ਜੀ, ਹੋਵੇਗਾ। ਜ਼ਿਆਦਾ ਜ਼ਿਆਦਾ ਬੇਟੇ।
ਰਜਿਸਟਰੀ ਹੈ, ਰਜਿਸਟਰੀ ਹੈ ਕਿਸੇ ਕੋਲ?
ਰਜਿਸਟਰੀ ਕਿਸੇ ਕੋਲੇ ਵੀ ਹੈ ਨਹੀਂ, ਇਹ ਵਕਫ ਬੋਰਡ ਦੀ ਜਗ੍ਹਾ ਹੈ। ਠੀਕ ਹੈ ਜੀ, ਇਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ। ਇਹ ਕਲੋਨੀ ਜਿਹੜੀ ਬਣਾਈ ਸੀ, ਰਵਿਦਾਸ ਕਲੋਨੀ ਬਣਾਈ ਸੀ। ਇਹ ਸਾਡੇ ਵਾਲਮੀਕ ਸਮਾਜ ਨੂੰ ਦਿੱਤੇ ਸੀ 10 ਕੁਆਟਰ ਬਣਾ ਕੇ ਇਹਨਾਂ ਨੇ। ਬਾਕੀ ਸਾਰੀ ਜਿੰਨੀ ਵੀ
ਕਿਹੜੀ ਸਰਕਾਰ 'ਚ ਬਣਿਆ, ਕੁਝ ਪਤਾ ਤੁਹਾਨੂੰ, ਅੰਦਾਜ਼ਾ ਹੈ?
ਇਹਨੂੰ 50 ਸਾਲ ਹੋ ਗਏ ਇਹਨੂੰ ਸਰਕਾਰ ਦਾ, ਇਹਨਾਂ ਨੂੰ ਪਤਾ ਹੋਊ ਸਰਕਾਰ ਕਿਹੜੀ ਸੀ ਚਾਚਾ? ਕਾਂਗਰਸ ਸਰਕਾਰ ਸੀ ਜਦੋਂ ਬਣੀ ਇਹ। ਇਹ ਜਨਾਬ ਹੁਣ ਇਹਨਾਂ ਨਾਲ ਧੱਕਾ ਹੋ ਰਿਹਾ। ਜ਼ਿਆਦਾ ਕਰਨੀ ਤਾਂ ਪੂਰੀ ਸਾਰੀ ਦੀ ਸਾਰੀ ਬਸਤੀ ਖਾਲੀ ਕਰਾ ਕੇ ਦਿਖਾਓ, ਫਿਰ ਮੰਨਦੇ ਅਸੀਂ ਤਾਂ। ਆ 2 ਕਰੋੜ ਰੁਪਏ ਦੀ ਜਗ੍ਹਾ ਹੋਊਗੀ ਘੱਟੋ ਘੱਟ, ਜ਼ਿਆਦਾ ਹੈ ਇਹ। ਆ ਜਿਹੜਾ ਸਕੂਲ ਬਣਾਇਆ ਹੈ, ਇਹ ਤਗੜੇ ਬੰਦੇ ਆ, ਇਹਨਾਂ ਨੇ ਕਿਉਂ ਤਗੜੀਆਂ ਸਰਕਾਰਾਂ ਤਗੜੇ ਬੰਦੇ ਦੀ ਸੁਣਦੀਆਂ, ਮਾੜੇ ਦੀ ਕਿਸੇ ਨਹੀਂ ਸੁਣਦਾ, ਗਰੀਬ ਬੰਦੇ ਕਿਸੇ ਦੀ ਨਹੀਂ ਸੁਣਦੇ। ਸਾਡਾ ਗੁਰਦੁਆਰਾ ਬਣਿਆ ਹੋਇਆ ਹੈ।
ਜਿਹੜਾ ਪਿੱਛੇ ਸਕੂਲ ਬਣਿਆ ਹੋਇਆ, ਉਹ ਕਿਹੜਾ ਸਕੂਲ ਹੈ?
ਇਹ ਸਰਸਵਤੀ ਸਕੂਲ ਵਾਲਿਆਂ ਕੋਲੇ ਹੁਣ ਤਾਂ। ਹਾਂਜੀ ਹਾਂ। ਵੀ ਥੋੜਾ ਮੋਟਾ ਤਾਂ ਸ਼ਰਮ ਕਰਨ ਵੀ ਇਹ ਗਰੀਬਾਂ ਨੂੰ ਕੱਢ ਕੇ ਘਰਾਂ ਚੋਂ ਕਿੱਥੇ ਜਾਊਗੀ ਸਰਕਾਰ ਇਹ?
ਨਹੀਂ, ਜਦੋਂ ਇੱਥੇ ਆਉਂਦੇ ਆ ਛਡਾਉਣ ਤੇ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਰੀ ਵੀ ਜਿਹੜੇ ਤੁਸੀਂ ਲੋਕ ਕਹਿੰਦੇ ਸੀ ਇਹ ਆਮ ਲੋਕਾਂ ਦੀ ਸਰਕਾਰ ਆ, ਇਹ ਗਰੀਬਾਂ ਦੀ ਸਰਕਾਰ ਆ, ਇਹ ਲੱਗਦਾ ਵੀ ਗਰੀਬਾਂ ਦੀ ਸਰਕਾਰ ਆ?
ਨਾ ਜੀ ਨਾ, ਧੱਕੇ ਵਾਲੀ ਸਰਕਾਰ ਹੈ ਜੀ, ਧੱਕਾ ਕਰਦੀ ਹੈ, ਗਰੀਬਾਂ ਨਾਲ ਹੀ ਕਰੂਗੀ ਧੱਕਾ ਇਹ। ਅਸੀਂ ਐ ਨਹੀਂ ਕਹਿੰਦੇ ਅਕਾਲੀ ਮਾੜੇ, ਕਾਂਗਰਸ ਰਹਿ ਕੇ ਗਈ ਇੰਨਾ ਟਾਈਮ, ਇਹਨਾਂ ਨੇ ਕਿਸੇ ਦਾ ਨੁਕਸਾਨ ਨਹੀਂ ਕੀਤਾ, ਫਾਇਦਾ ਹੀ ਕੀਤਾ ਨਾ ਇਹਨਾਂ ਨੇ। ਇਹ ਆਣ ਸਾਰ ਸਰਕਾਰ ਸਾਡਾ ਚੁਣਾਵ ਨਿਸ਼ਾਨ ਲੈ ਕੇ ਝਾੜੂ, ਤੇ ਅੱਜ ਇਹ ਸਾਡੇ ਤੇ ਝਾੜੂ ਫੇਰੀ ਜਾਂਦੇ ਆ।
ਚੋਣ ਨਿਸ਼ਾਨ, ਸਹੀ ਗੱਲ, ਬਿਲਕੁਲ ਬਿਲਕੁਲ।
ਸਰ ਜੀ, ਤੁਸੀਂ ਸਾਡੇ ਪੱਤਰਕਾਰ ਸਾਹਿਬ ਨੂੰ ਕਹਿੰਦੇ ਹੱਥ ਜੋੜ ਕੇ ਵੀ ਸਾਡਾ ਚੁਣਾਵ ਨਿਸ਼ਾਨ ਲੈ ਕੇ ਸਾਡੇ ਤੇ ਝਾੜੂ ਫੇਰੀ ਜਾਂਦੇ ਆ। ਗਰੀਬ ਭਰਾ ਸਾਡੇ ਕਿੱਥੇ ਜਾਣਗੇ? ਆ ਵਿਕਲਾਂਗ ਆ ਮੇਰਾ ਵੀਰ, ਦੇਖੋ ਇਹ ਕਿੱਥੇ ਜਾਣਗੇ? ਆ ਸਾਰੇ ਗਰੀਬ ਭਰਾ ਸਾਡੇ ਜਿੰਨੇ ਵੀ ਖੜੇ।
ਕਿੰਨੀ ਕਿੰਨੀ ਕੁ ਤੁਹਾਨੂੰ ਤਨਖਾਹ ਮਿਲਦੀ ਹੈ? ਗੁਜ਼ਾਰਾ ਕਰਨ ਜੋਗੀ ਮਿਲਦੀ ਹੈ?
ਨਾ ਜੀ, ਕਿਹੜਾ ਗੁਜ਼ਾਰਾ, ਇਹ ਤਾਂ ਬਸ ਧੱਕਾ ਹੀ ਚੱਲੀ ਜਾਂਦਾ। ਅਸੀਂ ਤਾਂ ਠੇਕੇਦਾਰ ਦੇ ਬੰਦੇ ਆ। ਜਿਹੜੇ ਹੁਣ 50 ਬੰਦੇ ਰੱਖੇ ਗਏ ਆ, ਉਹ ਵੀ ਇਹਨਾਂ ਦੇ ਸਿਫਾਰਸ਼ੀ ਟੱਟੂ ਰੱਖੇ ਗਏ ਜਿੰਨੇ ਵੀ, ਜਿਨ੍ਹਾਂ ਨੇ ਝਾੜੂ ਨਹੀਂ ਮਾਰਨੀ ਕਦੇ ਵੀ। ਚੱਲ ਕੇ ਚੈੱਕ ਕਰ ਸਕਦੇ ਹੋ ਤੁਸੀਂ, 50 ਬੰਦਿਆਂ 'ਚ 25 ਬੰਦੇ ਆਉਂਦੇ ਆ, 25 ਬੰਦੇ ਕੰਮ ਤੇ ਆਉਂਦੇ ਆ, 25 ਬੰਦੇ ਆਪਦੇ ਘਰਾਂ 'ਚ ਬੈਠੇ ਤਨਖਾਹਾਂ ਲੈ ਰਹੇ ਆ। ਤੇ ਉਹਨਾਂ ਦੀ ਇਨਕੁਆਇਰੀ ਨਹੀਂ ਹੋ ਰਹੀ, ਪ੍ਰਸ਼ਾਸਨ ਬਿਲਕੁਲ ਨਹੀਂ ਸੋਚ ਰਿਹਾ, ਬਿਲਕੁਲ ਵੀ।
ਜੀ,
ਜੀ। ਹੁਣ ਇਹਨਾਂ ਬਾਰੇ ਕੋਈ ਸੋਚਦਾ ਨਹੀਂ। ਹੁਣ ਮੈਨੂੰ 20 ਸਾਲ ਹੋ ਗਏ, 25 ਸਾਲ ਕੰਮ ਕਰਦੇ ਨੂੰ ਜੀ, ਨਾ ਮੇਰਾ ਨਾਂ ਆਇਆ। ਆ ਮੇਰਾ ਵੀਰ ਖੜਾ ਜੀ, ਇਹਨਾਂ ਨੂੰ ਵੀ ਇੰਨਾ ਟਾਈਮ ਹੋ ਗਿਆ। ਆ ਸਾਡੇ ਚਾਚਾ ਜੀ ਖੜੇ ਆ, ਰਿਟਾਇਰਮੈਂਟ ਹੀ ਦੇ ਕੀ 2-2.5 ਸਾਲ ਰਹਿ ਗਏ ਹੋਣਗੇ ਚਾਚਾ।
ਜੀ।
ਜਦੋਂ ਸਾਡੀ ਨਹੀਂ ਸੁਣਾਈ ਹੋਈ, ਇਹਨਾਂ ਨੇ ਆਪਦੀ ਮਰਜ਼ੀ ਦੇ ਬੰਦੇ ਰੱਖੇ ਆ। ਜਦੋਂ ਅਸੀਂ ਰੌਲਾ ਪਾਇਆ, ਸਾਨੂੰ ਹਰੀਸ਼ ਡਾਕਟਰ ਨੇ ਇਹ ਕਿਹਾ, ਕਹਿੰਦਾ ਮੈਂ ਪਰਚੇ ਕਟਾ ਦੂੰ ਤੁਹਾਡੇ ਤੇ। ਹੁਣ ਤੁਸੀਂ ਦੱਸੋ।
ਨਹੀਂ, ਜਦੋਂ ਬੋਲੋਗੇ ਤੁਸੀਂ, ਆਪਦੇ ਹੱਕ ਮੰਗੋਗੇ ਕਿ ਉਦੋਂ ਤੁਹਾਨੂੰ ਕਿਹਾ ਜਾਂਦਾ, ਧਮਕਾਇਆ ਜਾਂਦਾ ਵੀ ਤੁਹਾਨੂੰ ਪਰਚਾ ਕਟਾ ਦਾਂਗੇ?
ਤੁਹਾਡੇ ਤੇ ਪਰਚਾ ਕਟਾਵਾਂਗੇ, ਇਹ ਗੱਲ ਕਹਿੰਦੇ ਜੀ।
ਕਦੋਂ ਦੀ ਗੱਲ ਹੈ ਇਹ?
ਇਹ ਆ ਹੁਣੇ ਜਦੋਂ ਭਰਤੀ ਕੀਤੀ ਹੈ ਜੀ, ਆਹ ਗੱਲ ਕੀ ਹੈ।
ਤੁਸੀਂ ਬੋਲੇ?
ਅਸੀਂ ਬੋਲੇ ਜੀ। ਜਿਹੜਾ ਬੰਦਾ ਬੋਲਦਾ ਸੀ ਉਸ ਨੂੰ ਕਹਿੰਦਾ ਤੇਰੇ ਤੇ ਪਰਚਾ ਕਟਾ ਦੂੰ। ਇਹ ਡਰਾਵਾ, ਇਹ ਸਰਕਾਰ ਦਾ ਡਰਾਵਾ ਹੈ ਇਹ। ਹੁਣ ਤੁਸੀਂ ਐਂ ਦੱਸੋ, ਗਰੀਬ ਬੰਦਾ ਜਾਊ ਕਿੱਥੇ? ਆਪਦਾ ਹੱਕ ਮੰਗਣ ਲੱਗਿਆ ਵੀ ਉਹਤੇ ਪਰਚੇ ਹੁੰਦੇ ਆ। ਹੁਣ ਫਿਰ ਅਸੀਂ ਦੋ ਨੰਬਰ ਦਾ ਧੰਦਾ ਕਰਨ ਲੱਗ ਜਾਈਏ ਜਾਂ ਫਿਰ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਆ, ਜਾਂ ਨਹੀਂ ਤੇ ਇਹਨਾਂ ਨੂੰ ਹੀ ਮਾਰਨਾ ਸ਼ੁਰੂ ਕਰਾਂਗੇ ਅਸੀਂ ਹੁਣ ਟੇਡਾਂ ਨੂੰ। ਜਿੰਨੀ ਸਰਕਾਰ ਦੇ ਬੰਦੇ ਕੰਜਰ ਹੈਗੇ ਨਾ, ਇਹ ਮਾਰਨੇ ਅਸੀਂ ਹੁਣ। ਅਸੀਂ ਹਟਦੇ ਨਹੀਂ। ਸਾਡੇ ਆਪ ਦਾ ਖੁਦ ਬੰਦਾ ਆ ਕੇ ਇੱਥੇ ਆ ਕੇ ਸਾਡੇ ਬੰਦਿਆਂ ਨੂੰ ਧਮਕੀਆਂ ਦਿੰਦੇ ਆ ਕੇ, ਗਰੀਬ ਬੰਦਿਆਂ ਨੂੰ। ਅਸੀਂ ਪਹਿਲਾਂ ਤਾਂ ਉਹ ਕਤੀੜਾਂ ਨੂੰ ਸਮਝਾਉਣਾ ਚਾਹੁੰਦੇ ਵੀ ਕਤੀੜੋ ਤੁਸੀਂ ਸਮਝੋ ਵੀ ਆਪਣੇ ਭੈਣ ਭਰਾ ਦੇ ਬਾਰੇ ਤੁਸੀਂ ਕੀ ਕਰ ਰਹੇ ਹੋ। ਅੱਜ ਇੰਨਾ ਅਫਸਰ ਸ਼ਾਹੀ ਬੈਠਾ ਨਾ ਤੇ ਕਮੇਟੀ ਦੇ ਅੰਦਰ ਸਾਹਿਬ ਜੀ, ਮੈਂ ਕਹਿੰਦਾ ਜੀ ਇੱਕ ਨੰਬਰ ਦੇ ਚੋਰ ਬੈਠੇ ਆ। ਪਹਿਲਾਂ ਜੀ ਮੈਂ ਕਿਹਾ ਸੀ ਇਹਨਾਂ ਨੂੰ ਚੋਰ, ਉਦੋਂ ਮੈਨੂੰ 20 ਦਿਨ ਇਹਨਾਂ ਨੇ ਕੰਮ ਤੇ ਨਹੀਂ ਲਿਆ, ਤੇ ਅੱਜ ਫੇਰ ਮੈਂ ਕਹਿ ਰਿਹਾ ਆ ਤੁਹਾਡੇ ਸਾਹਮਣੇ ਆ, ਅੱਜ ਤੋਂ ਮੇਰੀ ਨੋਟ ਕਰ ਲਓ, 20 ਦਿਨ ਮੈਨੂੰ ਕੰਮ ਤੇ ਨਹੀਂ ਲੈਂਦੇ। ਮੈਂ ਸਰੇਆਮ ਕਹਿੰਦਾ।
ਜਿਹੜਾ ਬੋਲਦਾ ਹੈ
ਉਹਨੂੰ ਕੰਮ ਤੇ ਨਹੀਂ ਲੈਂਦੇ ਜੀ। ਧੱਕੇਸ਼ਾਹੀ, ਚੋਰ ਬਜ਼ਾਰੀ, ਇਹ ਸਾਰੇ ਕੁਝ ਇਹੀ ਕਰਦੇ ਆ। ਅਸੀਂ ਹਰੀਸ਼ ਡਾਕਟਰ ਨੂੰ ਇਹ ਆਖਿਆ ਜੀ, ਜਨਾਬ ਤੁਸੀਂ ਬੰਦੇ ਰੱਖੇ ਆ, ਕੰਮ ਤਾਂ ਕੋਈ ਕਰਦਾ ਨਹੀਂ, ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਤੁਸੀਂ ਰੱਖਦੇ ਨਹੀਂ। ਹੁਣ ਆਹ ਭਰਾ ਮੇਰੇ ਨਾਲ ਦਾ ਹੈ, ਮੈਂ ਸਾਨੂੰ 20 20 25 25 ਸਾਲ ਹੋ ਗਏ ਕੰਮ ਕਰਦਿਆਂ ਨੂੰ।
ਰੋਮਾਣਾ ਪ੍ਰਧਾਨ ਜੀ ਆਏ ਆ, ਰੋਮਾਣਾ ਪ੍ਰਧਾਨ ਜੀ ਆਏ ਆ, ਉਹਨਾਂ ਸਾਡੇ ਕੋਈ ਧਿਆਨ ਨਹੀਂ ਕੀਤਾ ਕੁਆਟਰਾਂ ਨਹੀਂ, ਗਰੀਬ ਬੰਦੇ ਆ, ਠੀਕ ਆ, ਆਪਦਾ ਐਸ਼ ਕਰੋ। ਫਿਰ ਉਸ ਤੋਂ ਬਾਅਦ ਆਪਣੇ ਕੀ ਨਾਮ ਉਹਦਾ, ਜੈਲਦਾਰ ਸਾਹਿਬ, ਉਹਨਾਂ ਨੇ ਕੋਈ ਧਿਆਨ ਨਹੀਂ ਕੀਤਾ ਇੱਧਰ, ਉਹ ਕਹਿੰਦੇ ਵੀ ਆਪਦਾ ਉਹ ਕਰੋ। ਫਿਰ ਉਸ ਤੋਂ ਬਾਅਦ ਭੋਲਾ ਪ੍ਰਧਾਨ ਉਹ ਆਇਆ, ਉਹਨਾਂ ਕੋਈ ਧਿਆਨ ਨਹੀਂ ਕੀਤਾ, ਇਹ ਗਰੀਬ ਬੰਦੇ ਆਪਦਾ ਐਸ਼ ਕਰੋ, ਠੀਕ ਹੈ। ਹੁਣ ਜਿਹੜੀ ਆਮ ਪਾਰਟੀ ਆਈ ਜਿਹੜੇ ਹੁਣ ਇਹ ਹੁਣ ਸਾਡੇ ਤੇ ਪਹਿਲਾਂ ਤੇ ਇਹਦਾ ਕਬਜ਼ਾ ਕਰ ਲਿਆ ਹੱਤੇ ਦਾ, ਆ ਇਹ ਤਾਂ ਬੁੱਢੀਆਂ ਵਿਚਾਰੀਆਂ ਪਿਸ਼ਾਬ ਛੁੱਟੀ ਜਾਂਦੀ ਸੀਗੀਆਂ, ਇੰਨਾ ਕਬਜ਼ਾ ਕਰ ਲਿਆ, ਠੀਕ ਹੈ। ਉਸ ਤੋਂ ਬਾਅਦ ਹੁਣ ਇਹਨਾਂ ਨੇ ਕਿਹਾ ਕੁਆਟਰਾਂ ਤੇ, ਠੀਕ ਹੈ, ਹੁਣ ਕੁਆਟਰਾਂ ਤੇ ਅਸੀਂ ਇੰਨੇ ਇੰਨੇ ਰੁਪਏ ਲਾਏ ਆ, ਠੀਕ ਹੈ, ਤੇ ਰੁਪਏ ਲਾ ਕੇ ਅਸੀਂ ਆਪਦਾ, ਚਲੋ ਆਪਦਾ ਗਰੀਬ ਬੰਦੇ ਅਸੀਂ ਆਪਦਾ ਬੈਠੇ ਇੱਥੇ, ਠੀਕ ਹੈ, ਤੇ ਇੰਨੇ ਇੰਨੇ ਸਾਲ ਹੋ ਗਏ ਕਿਸੇ ਨੇ ਧਿਆਨ ਨਹੀਂ ਕੀਤਾ। ਹੁਣ ਇਹ ਇਹੋ ਜਿਹੀ ਆਮ ਪਾਰਟੀ ਆਈ ਆ, ਇਹ ਆਮ ਪਾਰਟੀ ਆਪਦਾ ਕੰਮ ਕੀਤਾ ਵੀ ਇਹ ਖਾਈ ਜਾਂਦੀ ਆ, ਤੁਰੀ ਜਾਂਦੀ ਆ, ਖਾਈ ਜਾਂਦੀ ਆ, ਤੁਰੀ ਜਾਂਦੀ ਆ, ਤੇ ਹੁਣ ਇਹ ਗਰੀਬ ਬੰਦੇ ਇੰਨੇ ਰੁਪਏ ਲਾਏ ਕਿੱਥੇ ਆਵਾਂਗੇ ਅਸੀਂ?
ਠੀਕ ਹੈ, ਸਾਨੂੰ 25 25 30 ਸਾਲ ਹੋ ਗਏ, ਅਸੀਂ ਕਿਰਾਇਆ ਵੀ ਅਸੀਂ ਕਟਾਇਆ ਸੀ।
ਕਿਰਾਇਆ ਤੁਹਾਡੇ ਜਿਹੜੇ ਵੱਡ ਵਡੇਰੇ ਸੀ, ਤੁਸੀਂ ਕਟਾਉਂਦੇ ਸੀ ਕਿਰਾਇਆ?
ਹਾਂਜੀ, ਬਿਲਕੁਲ ਕਟਾਇਆ ਜੀ।
ਤੁਸੀਂ ਹੁਣ ਵੀ ਕਟਾਉਂਦੇ ਸੀ?
ਹੁਣ ਵੀ ਕਟਾਉਂਦੇ, ਰਿਕਾਰਡ ਪਿਆ ਕਮੇਟੀ ਦੇ ਅੰਦਰ, ਬਿਲਕੁਲ ਰਿਕਾਰਡ ਪਿਆ।
ਰਿਕਾਰਡ ਪਿਆ, ਤੁਸੀਂ ਕਿਰਾਇਆ ਕਟਾਉਂਦੇ ਆ। ਜਦੋਂ ਇੱਥੇ ਮੁਲਾਜ਼ਮ ਆਉਂਦੇ ਆ, ਉਹਨਾਂ ਨੂੰ ਕਿਹਾ ਨਹੀਂ ਕਿ ਅਸੀਂ ਤਾਂ ਕਿਰਾਇਆ ਕਟਾਉਂਦੇ ਆ, ਤੁਸੀਂ ਕਿਵੇਂ ਢਾਉਣਾ?
ਕੋਈ ਮੁਲਾਜ਼ਮ ਇੱਥੇ ਜਾਣੀ ਕਿ ਨਾ ਤਾਂ ਈਓ ਸਾਹਿਬ ਆਏ, ਨਾ ਕੋਈ ਸੈਂਟਰੀ ਸਾਹਿਬ ਆਏ, ਨਾ ਕੋਈ ਆਪਣੇ ਹੋਰ ਆਏ। ਆਉਂਦੇ ਕੌਣ ਹੈ? ਜਿਹੜਾ ਉੱਥੇ ਸੇਵਾਦਾਰ ਕਰਦੇ ਆ, ਉਹ ਆ ਕੇ ਇਹਨਾਂ ਨੂੰ ਡਰਾਵਾ ਦੇ ਕੇ ਜਾਂਦੇ ਬਸ। ਹੁਣ ਨਾ ਉਹਨਾਂ ਸਾਰਿਆਂ ਨੂੰ ਪਤਾ ਤੁਹਾਨੂੰ, ਜਿਹੜੇ ਜਿਹੜੇ ਆਏ ਉਹਨਾਂ ਨੂੰ ਆਪ ਹੀ ਪਤਾ ਲੱਗ ਜੂ, ਹੁਣ ਵੀਡੀਓ ਚੱਲੀ ਜਾਂਦੀ ਹੈ। ਹਾਂ, ਗੋਪੀ ਆਇਆ ਸੀਗਾ, ਕਾਲਾ ਆਇਆ ਸੀਗਾ, ਇੱਕ ਦੀਪੂ ਆਇਆ ਸੀਗਾ। ਆ ਬੁੜੀ ਜਿਹੜੀ ਬਿਮਾਰ ਚੱਲ ਰਹੀ ਸੀਗੀ, ਉਹ ਹੋਕਾ ਲੈ ਕੇ ਦੇਖ ਲਓ ਕੀ ਤੁਹਾਡੇ ਸਾਹਮਣੇ ਭਾਣਾ ਬੀਤਿਆ ਹੁਣ, ਆਹ ਵੇਖ ਲਓ।
ਜੀ, ਇਹ ਲੋਕ ਗਰੀਬ ਲੋਕ ਆ, ਨਾਲੀਆਂ ਦੇ ਵਿੱਚੋਂ ਹੱਥ ਮਾਰਨ ਵਾਲੇ ਲੋਕ ਆ। ਇਹ ਦੱਸ ਰਹੇ ਆ ਕਿ ਅਸੀਂ ਝਾੜੂ ਦੇ ਨਾਲ ਸਫਾਈ ਕਰਦੇ ਆ, ਸੜਕਾਂ ਸਾਫ਼ ਕਰਦੇ ਆ, ਨਾਲੀਆਂ ਸਾਫ਼ ਕਰਦੇ ਆ, ਸਾਡਾ ਚੋਣ ਨਿਸ਼ਾਨ ਝਾੜੂ ਸੀ, ਉਹੀ ਝਾੜੂ ਸਾਡੇ ਤੇ ਫਿਰਨਾ ਸ਼ੁਰੂ ਹੋ ਗਿਆ। ਪਰ ਲੋਕ ਕਹਿ ਰਹੇ ਆ ਕਿ ਕੁਆਟਰ ਬੇਕਾਰ ਸੀ, ਕੰਡਮ ਸੀ, ਸਰਕਾਰ ਨੇ ਇਹ ਕੁਆਟਰ ਠੀਕ ਕਰਾ ਕੇ ਦੇਣੇ ਸੀ, ਰਿਪੇਅਰ ਕਰਾਉਣੀ ਸੀ, ਰਿਪੇਅਰ ਵੀ ਅਸੀਂ ਆਪਦੀ ਜੇਬਾਂ ਚੋਂ ਕਰਾਈ, ਪਰ ਅਸੀਂ ਰਹਿਣ ਲੱਗੇ ਆ। ਪਿੱਛੇ ਤਿੰਨ ਸਰਕਾਰ, ਦੋ ਸਰਕਾਰਾਂ ਆ ਕੇ ਚਲੀਆਂ ਗਈਆਂ, ਅਕਾਲੀ ਵੀ ਆ ਕੇ ਚਲੇ ਗਏ, ਕਾਂਗਰਸੀ ਵੀ ਆ ਕੇ ਚਲੇ ਗਏ, ਪਰ ਸਾਨੂੰ ਕਿਸੇ ਨੇ ਨਹੀਂ ਉਠਾਇਆ, ਕਿਸੇ ਨੇ ਤੰਗ ਨਹੀਂ ਕੀਤਾ। ਪਰ ਜਿਹੜੀ ਇਹ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਹੈ ਆਮ ਲੋਕਾਂ ਦੀ ਸਰਕਾਰ ਆ, ਇਹ ਗਰੀਬਾਂ ਦੀ ਸਰਕਾਰ ਹੈ, ਉਹੀ ਇਹਨਾਂ ਤੇ ਝਾੜੂ ਫਿਰਨਾ ਸ਼ੁਰੂ ਹੋ ਗਿਆ। ਪਰ ਇੱਥੇ ਹੁਣ ਲੋਕ, ਕੱਲ ਮਾਤਾ ਗਮ ਦੇ ਵਿੱਚ ਮਾਤਾ ਦੀ ਮੌਤ ਵੀ ਹੋ ਗਈ ਹੈ। ਜਦੋਂ ਕੁਆਟਰ ਖਾਲੀ ਕਰਾਉਣ ਦੇ ਦਿੰਦੇ ਆ, ਗਰੀਬ ਕੋਲੇ ਇੱਕ ਕੀ ਹੁੰਦਾ ਘਰ, ਤੇ ਘਰ ਉਹਨੂੰ ਕਿਹਾ ਜਾਂਦਾ ਤੂੰ ਖਾਲੀ ਕਰ ਦੇ। ਉਹ ਮਾਤਾ ਨੇ ਆਖਿਆ ਵੀ ਘਰ ਮੇਰਾ ਖਾਲੀ ਕਰਾ ਲੈਣਗੇ ਗਰੀਬਾਂ ਨੇ, ਅਸੀਂ ਕੁਆਟਰ ਤੇ ਪੈਸੇ ਲਾਏ ਆ ਠੀਕ ਕਰਾਉਣ ਖਾਤਰ, ਤੇ ਮਾਤਾ ਗਮ ਲੈ ਗਈ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। ਇਧਰਲੇ ਪਾਸੇ ਤਸਵੀਰਾਂ ਦਿਖਾ ਦੇ ਕੈਮਰਾ ਮੈਨੂੰ ਕਹਿੰਦਾ, 70 ਤੇ ਲੋਕ ਇਹ ਬੈਠੇ ਹੋਏ ਆ ਕਿ ਜਿਹੜੀ ਮਾਤਾ ਦੀ ਮੌਤ ਹੋਈ ਹੈ ਉਸ ਦੇ ਗਮ ਲੈ ਗਈ ਮਾਤਾ ਜੀ।
ਨਵੇਂ ਪੱਥਰ ਤੇ ਲੈ ਕੇ ਚਲੋ ਜੀ। ਸਾਨੂੰ 40 45 ਸਾਲ ਹੋ ਗਏ ਜੀ। ਹੁਣ ਸਾਨੂੰ ਕਹਿੰਦਾ ਜੀ ਬਾਹਰ ਨਿਕਲੋ ਜੀ। ਹਰ ਰੋਜ਼ ਹੀ ਆ ਜਾਂਦੇ।
ਇਸ ਨੂੰ ਧੱਕਾ ਬਸਤੀ ਕਿਹਾ ਜਾਂਦਾ। ਇੱਥੇ ਘੱਟ ਤੋਂ ਘੱਟ ਵੀ 100 150 ਦੇ ਤਕਰੀਬਨ ਘਰ ਹੋਊਗਾ ਕਿ ਕਿਸੇ ਕੋਲੇ ਵੀ ਰਜਿਸਟਰੀ ਨਹੀਂ। ਤੇ ਲੋਕ ਕਹਿ ਰਹੇ ਆ ਕਿ ਪਹਿਲਾਂ ਉਹਨਾਂ ਲੋਕਾਂ ਨੂੰ ਉਠਾ ਦਿਓ, ਫਿਰ ਅਸੀਂ ਵੀ ਉੱਠ ਖੜਾਂਗੇ। ਪਰ ਇਹਨਾਂ ਗਰੀਬਾਂ ਤੇ ਕਿਉਂ ਆ? ਇਹ ਗਰੀਬ ਲੋਕ ਮਾਰਕੀਟ ਕਮੇਟੀ ਦੇ ਵਿੱਚ ਸੇਵਾ ਕਰ ਰਹੇ।
ਰਵਿਦਾਸ ਕਲੋਨੀ।
ਜੀ, ਇਹ ਹੈ ਰਵਿਦਾਸ ਕਲੋਨੀ ਹੈ। ਇਹ ਸਾਡਾ ਪੱਥਰ ਹੈ, ਇਹ ਅੱਧਾ ਡੁੱਬ ਗਿਆ ਪਾਣੀ 'ਚ ਇਹ ਤੇ ਅੱਧਾ ਬਾਹਰ ਹੈ, ਠੀਕ ਹੈ। ਇਹ ਰਵਿਦਾਸ ਕਲੋਨੀ ਹੈ। ਕਮੇਟੀ ਦਾ ਕੋਈ ਲੱਲਾ ਖੱਕਾ ਨਹੀਂ। ਕਮੇਟੀ ਦਾ ਇੱਕ ਧੱਕਾ ਕਰ ਰਹੀ ਹੈ ਵੀ ਇਹ ਮੁਲਾਜ਼ਮ ਸੀਗੇ, ਮੁਲਾਜ਼ਮ ਨਾਲ ਧੱਕਾ ਵੀ ਕਿਰਾਇਆ ਕਟਾਓ। ਇਹ 'ਚ ਕੋਈ ਇਹਦਾ ਲੱਲਾ ਖੱਕਾ ਨਹੀਂ ਕਮੇਟੀ ਦਾ। ਆ ਤੁਸੀਂ ਵੇਖ ਲਓ ਵੀ ਅੱਧਾ ਉੱਪਰ ਆ, ਅੱਧਾ ਥੱਲੇ ਡੁੱਬ ਗਿਆ ਹੈ।
ਇਹ 1976 ਦੀ ਹੈ ਜੀ।
ਤੇ ਮੈਂ
1976 ਦੀ, ਗੁਰੂ ਰਵਿਦਾਸ ਤੇ ਰਵਿਦਾਸ।
ਹਾਂ, ਰਵਿਦਾਸ। ਹਾਂ, ਰਵਿਦਾਸ ਕਲੋਨੀ ਹੈ। ਅੱਧਾ ਡੁੱਬ ਗਿਆ, ਅੱਧਾ ਥੱਲੇ ਗਿਆ। ਜਦ ਪੂਰਾ ਹੁੰਦਾ ਤੁਹਾਨੂੰ ਪੂਰਾ ਦਿਖਾਣ ਦਵਾਂ। ਇਹ ਨਹੀਂ ਆ ਧੱਕਾ ਸਾਡਾ ਗਰੀਬਾਂ ਨਾਲ ਸਾਡਾ। ਹੁਣ ਆਮ ਪਾਰਟੀ ਹੈ, ਇਹ ਲੁੱਟ ਰਹੀ ਹੈ, ਖਾ ਰਹੀ ਹੈ, ਕੁਛ ਮਰਜ਼ੀ ਕਰਦੀ ਹੈ, ਠੀਕ ਹੈ।
ਇੱਕ ਮੇਰੇ ਕੈਮਰਾ ਮੈਨੂੰ ਕਹਿਣਾ ਤਸਵੀਰ ਦਿਖਾ ਦੇ, ਇਹ ਨਾਲੀ ਦੇ ਵਿੱਚ ਦੱਬਿਆ ਹੋਇਆ, ਹੁਣ ਤੱਕ ਭਰਤ ਪੈ ਗਈ, ਉਸ ਵਕਤ ਕਿੱਡਾ ਉੱਚਾ ਹੋਊਗਾ। ਰਵਿਦਾਸ ਕਲੋਨੀ ਦਾ ਨੀਂਹ ਪੱਥਰ ਰੱਖਿਆ।
ਹਾਂ, ਤੇ ਇਹ ਨੀਂਹ ਪੱਥਰ ਕਿਹਨੇ ਰੱਖਤਾ? ਇਹ ਵੀ ਇੱਕ ਜਾਗਦੀ ਮਿਸਾਲ ਹੈ, ਗਵਾਹੀ ਭਰਦਾ ਕਿ ਇਹ ਕਲੋਨੀ ਸੀ।
ਇੱਕ ਮਿੰਟ, ਇਹ ਈਓ ਸਾਹਿਬ ਹੈ ਕਿ ਈਓ ਸਾਹਿਬ, ਉਹ ਈਓ ਸਾਹਿਬ ਸੀਗਾ ਰਵਿਦਾਸ, ਜਦ ਸਾਡੀ ਇੱਥੇ ਰਵਿਦਾਸ ਆਏ ਸੀ ਈਓ ਸਾਹਿਬ, ਉਹਦੀ ਨਿਉ ਪੱਥਰ ਰੱਖੀ ਹੋਈ ਹੈ ਈਓ ਸਾਹਿਬ ਉਹਦੀ ਰਵਿਦਾਸ ਨੇ।
ਜੀ ਜੀ।
ਹਾਂਜੀ, ਉਹ ਗਰੀਬਾਂ ਪਿੱਛੇ ਬਹੁਤ ਪਚਿਆ ਸੀ। ਇਨ ਜੇਲਦਾਰ ਸਾਹਿਬ ਵੀ ਆਏ ਕਦੇ, ਸਾਡੇ ਤੱਕ ਨਹੀਂ ਚੱਕਿਆ ਉਹਨਾਂ ਨੇ ਤੇ ਸਾਡੇ ਤਾਂ ਰੋਪ ਨਹੀਂ ਮਾਰਿਆ ਹੈਂ। ਹੁਣ ਅਸੀਂ ਗਰੀਬ ਬੰਦੇ ਕਿਹੜੀ ਥਾਂ ਜਾਈਏ, ਕਿੱਥੇ ਰਹੀਏ, ਕਿੱਥੇ ਨਹੀਂ ਰਹੀਏ, ਦੱਸੋ ਪਹਿਲੇ ਤੁਸੀਂ।
ਜਦੋਂ ਜੈਲਦਾਰ ਇੱਥੋਂ ਪ੍ਰਧਾਨ ਹੁੰਦੇ ਸੀ, ਉਹਨਾਂ ਨੇ ਕੁਝ ਕਿਹਾ ਸੀ ਉਹਨਾਂ ਨੇ?
ਨਹੀਂ, ਨਹੀਂ, ਸਾਡੀ ਬਹੁਤ ਸਹਾਇਤਾ ਕੀਤੀ ਉਹਨਾਂ ਨੇ, ਬਹੁਤ ਸਹਾਇਤਾ ਕੀਤੀ। ਸਾਨੂੰ ਕਦੇ ਫਿੱਟੇ ਮੂੰਹ ਵੀ ਨਹੀਂ ਕਿਹਾ ਉਹਨਾਂ ਨੇ। ਗਰੀਬਾਂ ਦੇ ਪਿੱਛੇ ਉਹਨਾਂ ਨੇ ਇੰਨਾ ਕੁਝ ਕੀਤਾ, ਇੰਨਾ ਕੁਝ ਨਹੀਂ ਕਰਨ ਦਾ ਉਹਨਾਂ ਕੁਝ ਕੀਤਾ। ਹੁਣ ਆਹ ਬੁੜੀ ਏ, ਸਾਰੀ ਪਬਲਿਕ ਨੂੰ ਰੋਟੀ ਮਿਲ ਰਹੀ, ਇਸ ਬੁੜੀ ਨੂੰ ਰੋਟੀ ਕਿਉਂ ਨਹੀਂ ਮਿਲਦੀ? ਮੁੰਡਾ ਇਹਦੇ ਨਹੀਂ, ਕੁੜੀ ਬੇਗਾਨੇ ਕਰਦੀ ਇਹਦੀ ਹੈ, ਕੋਈ ਟਾਈਮ ਤੇ ਰੋਟੀ ਵੀ ਨਹੀਂ ਮਿਲਦੀ ਇਹਨੂੰ। ਇਹ ਕਿੱਥੇ ਜਾਵੇ ਹੈ? ਇਹ ਹੱਥ ਜੋੜਦੀ ਹੈ, ਪੈਰ ਫੜਦੀ, ਪਰ ਇਹਨੂੰ ਰੁਜ਼ਗਾਰ ਨਹੀਂ ਦਿੰਦੇ ਕੋਈ। ਇਹਨੂੰ ਦਿਹਾੜੀ ਤੇ ਰੱਖ ਲੈਣ, ਦਿਹਾੜੀ ਕਰ ਸਕਦੀ ਹੈ? ਫੇਰ ਦੱਸੋ।
ਇੱਥੇ ਇੰਨੇ ਪ੍ਰਧਾਨ ਆਇਆ ਇੱਥੇ।
ਹਾਂਜੀ।
ਭੋਲਾ ਪ੍ਰਧਾਨ ਵੀ ਆਇਆ।
ਹੱਥ ਜੋੜ ਕੇ ਇਹ ਬੇਨਤੀ ਜੀ, ਸਾਡਾ ਕੋਈ ਗੱਲ ਦਾ ਇਨਸਾਫ ਹੋਣਾ ਚਾਹੀਦਾ।
ਭੋਲਾ ਪ੍ਰਧਾਨ ਆਇਆ, ਰਵੀ ਆਪਣਾ ਰਮਾਨਾ ਪ੍ਰਧਾਨ ਆਇਆ।
ਭਗਵਾਨ ਸਾਰੀ ਕਮਾਈ ਵਾਧਾ ਤੇ ਬਸ ਮੇਰਾ ਇਨਸਾਫ ਕਰੋ। ਮੈਂ ਗਰੀਬਣੀ ਆ, ਮੈਂ ਜਮਾਈ ਲੁੱਟੀ ਬੈਠੀ ਆ, ਮੈਂ ਕਿੱਥੇ ਜਾਵਾਂ? ਮੈਂ ਲੋਕਾਂ ਤੋਂ ਆਟਾ ਮੰਗ ਕੇ ਰੋਟੀ ਖਾਂਦੀ ਆ। ਪੁੱਛਿਆ ਮੁੰਡਾ ਬੈਠਾ ਖੜਿਆ, ਇਹਨਾਂ ਦੇ ਘਰਾਂ 'ਚ ਜਾਂਦੀ ਆ, ਨਾਲੇ ਕੱਢ ਕੇ ਰੋਟੀ ਖਾਂਦੀ ਆ ਮੈਂ।
ਸਾਡੇ ਪਿਓ ਦਾਦੇ ਸੀ ਨਾ, ਸਾਡੇ ਵੱਡ ਵਡੇਰੇ ਦਾਦੇ ਪੜਦਾਦੇ ਇੱਥੇ ਮਰ ਗਏ। ਆਹ ਬੁੜੀਆਂ ਦਾ ਹਾਤਾ ਸੀ, ਇਹ ਬੁੜੀਆਂ ਦਾ ਹਾਤਾ ਸੀ ਲੈਟਰੀ। ਇਹ ਬੁੜੀਆਂ ਇੱਧਰਲੀਆਂ ਵੀ ਆਉਂਦੀਆਂ ਸੀਆਂ ਤੇ ਇੱਧਰਲੀਆਂ ਵੀ ਆਉਂਦੀਆਂ ਸੀਆਂ, ਤੇ ਸੱਜ ਘੜੀਆਂ ਵੀ ਆਉਂਦੀਆਂ, ਬਾਲਮੀਕਾਂ ਦੀਆਂ, ਜੋਗੀਆਂ ਦੀਆਂ ਵੀ ਬਹਿੰਦੀਆਂ। ਆਹ ਬਸਤੀ ਹੈ ਧਾਨਕ ਬਸਤੀ, ਸਾਰੀਆਂ ਬੁੜੀਆਂ ਇੱਥੇ ਆਉਂਦੀਆਂ ਲੈਟਰੀ ਫਿਰਨ। ਐਸੀ ਇਹਨਾਂ ਨੇ ਕੀਤੀ ਨਾ ਹਰੀਸ਼ ਨੇ, ਹਰੀਸ਼ ਡਾਕਟਰ ਨੇ ਆ ਕੇ, ਚਲੋ ਡਾਕਟਰ ਜਿਹੜਾ ਪੈ ਗਿਆ ਪੈ ਗਿਆ, ਉਹਦਾ ਫਾਇਦੇ ਵਾਸਤੇ ਸੀ। ਜਿਹੜੀ ਆ ਸਾਡੀ ਇੰਨੀ ਥਾਂ ਲੈ ਗਿਆ ਇਹਨਾਂ ਨੇ, ਪੁਲਿਸ ਦਾ ਅਸੀਂ ਧਰਨਾ ਲਾਇਆ, ਸਾਨੂੰ ਪੁਲਿਸ 'ਚ ਫੜਾਇਆ, ਸਾਨੂੰ ਕੁਟਵਾਇਆ। ਕੁਟਵਾ ਕੇ ਅਸੀਂ ਫੇਰ ਵੀ ਕਿਹਾ ਬਈ ਸਾਨੂੰ ਦੋ ਮੰਜੇ ਦੀ ਥਾਂ ਦੇ ਦਿਓ, ਕਿਉਂ ਅੱਜ ਕੱਲ੍ਹ ਕੁੜੀਆਂ ਹੈਗੀਆਂ ਵਿਚਾਰੇ ਜਵਾਨਾਂ, ਸ਼ਾਦੀ ਅਸੀਂ ਕਿੱਥੇ ਕਰਾਂਗੇ? ਅਗਲੇ ਵੱਡੇ ਲੋਕ ਤਾਂ ਪੈਲਸਾਂ 'ਚ ਕਰ ਲੈਣਗੇ, ਸਾਡੇ ਵਰਗੇ ਗਰੀਬ ਕਿੱਥੇ ਜਾਣਗੇ? ਕਿਹੜੀਆਂ ਪੈਲਸਾਂ ਲੈਣਗੇ, ਕਿਹੜੀਆਂ ਬੁੱਕ ਕਰਾਉਣਗੇ? ਜੇ ਅਸੀਂ ਮੰਗ ਕੇ ਰੋਟੀ ਖਾਣੀ ਏ ਤੇ ਅਸੀਂ ਪੈਲਸਾਂ ਨੂੰ ਜਾਵਾਂਗੇ, ਸਾਡੇ ਕੋਲ ਕਿਹੜਾ ਇੱਥੇ ਭੈਣ ਚੋਦ ਦੇ ਕੋਈ ਜਾਇਦਾਦ ਹੈ ਜਾਂ ਸਾਡੇ ਬੈਂਕ ਕੋਈ ਨੌਕਰੀਆਂ ਲੱਗੀਆਂ ਜਿਹੜੇ ਅਸੀਂ ਅੱਜ ਚੱਕ ਚੱਕ ਧੀਆਂ ਦੇ ਸ਼ਾਦੀ ਕਰ ਦਿਆਂਗੇ। ਅਸੀਂ ਕਿਹਾ ਦੋ ਮੰਜੇ ਦੀ ਸਾਨੂੰ ਥਾਂ ਦੇ ਦਿਓ, ਅਸੀਂ ਬੋਲਣਾ ਹੋਵੇ ਤਾਂ ਟੈਂਟ ਲਾ ਲਿਆ ਕਰਾਂਗੇ ਥੋੜਾ ਜਿਹਾ, ਜਨ ਬਰਾਤ ਆਪਣੀ ਧੀ ਬੇਟੀ ਦਾ ਕਾਰਜ ਪੂਰੇ ਕਰਨਗੇ। ਇਹ ਵੀ ਸਰਕਾਰ ਨੇ ਸਾਨੂੰ ਧੱਕਾ ਦੇਤਾ, ਹਰੀਸ਼ ਨੇ ਸਾਨੂੰ ਧੱਕਾ ਦੇ ਕੇ ਆ ਦੇਖਿਆ ਕਿਤੇ ਜਿੰਮ ਬਣਾਵਾਂਗੇ ਜੀ। ਚਲ ਡਾਕਟਰ ਪਾ ਲਿਆ ਸੀ ਕਿ ਪਾ ਲਓ, ਫਿਰ ਹੁਣ ਅਸੀਂ ਜਾਈਏ ਕਿਹੜੇ ਪਾਸੇ? ਸਾਨੂੰ ਇੱਥੇ ਹੁਣ ਧੀਆਂ ਬੇਟੀਆਂ ਆਪਣੇ ਸਿਰ ਤੇ ਰੱਖ ਲਈਏ।
ਨਹੀਂ,
ਮੇਰੀ ਗੱਲ ਸੁਣੋ ਸਾਹਿਬ ਜੀ, ਸਾਡਾ ਦਾਦਾ ਪੜਦਾਦਾ ਇੱਥੇ ਮਰ ਗਿਆ, ਗੁਜ਼ਰ ਗਿਆ, ਅਸੀਂ ਵੀ ਮਰ ਜਾਣਾ ਇੱਥੇ, ਥਾਂ ਨੇ ਨਾਲ ਤਾਂ ਨਹੀਂ ਜਾਣਾ। ਜਾਏਗੇ ਤਾਂ ਇਨਸਾਨ ਨਾਲ ਬਦੀ ਜਾਊ ਜਾਂ ਨੇਕੀ ਜਾਊਗੀ, ਥਾਂ ਤਾਂ ਉੱਥੇ ਰਹਿ ਗਈ। ਅਸੀਂ ਹੁਣ ਵੀ ਕਹਿੰਦੇ ਹਾਂ ਸਰਕਾਰ ਨੂੰ, ਸਾਨੂੰ ਬਈ ਦੋ ਮੰਜੇ ਦੀ ਥਾਂ ਹੋਰ ਦੇ ਦਿਓ ਤਾਂ ਅਸੀਂ ਬਾਹਲਾ ਧਰਮਸ਼ਾਲਾ ਨਹੀਂ ਪਾਉਣ ਜੋਗੇ, ਅਸੀਂ ਟਾਂਟੀ ਧੀਆਂ ਬੇਟੀਆਂ ਦੀ ਸ਼ਾਦੀ ਕਰਕੇ ਅਸੀਂ ਬਜਾਨ ਬਰਾਤ ਰੋਕ ਲਾ ਕਰਾਂਗੇ।
ਮਹੱਲਾ ਬਣਿਆ, ਤੁਹਾਨੂੰ ਫਾਇਦਾ ਤਾਂ ਹੈ, ਗਰੀਬ ਲੋਕਾਂ ਨੂੰ ਦਵਾਈ ਬੂਟੀ ਮਿਲ ਜਾਂਦੀ ਹੈ, ਨੇੜਿਓਂ ਜਾਣਾ ਪੈਂਦਾ ਸੀ ਦੂਰ ਹਸਪਤਾਲ ਚੋਂ।
ਫਾਇਦਾ ਤਾਂ ਵੀਰੇ ਹੈਗਾ ਗਾ ਇਹਦਾ। ਜਿਹੜਾ ਆਪਣਾ ਪਹਿਲਾਂ ਵਾਲਾ ਸਰਕਾਰੀ ਹਸਪਤਾਲ, ਉੱਥੇ ਤਾਂ ਕੋਈ ਡਾਕਟਰ ਹੈ ਨਹੀਂ। ਇੱਥੇ ਇਹਨਾਂ ਨੇ ਜਿੱਦ ਨਾਲ ਬਣਾਇਆ, ਸਾਡੀ ਜਿੱਦ ਨਾਲ, ਸਾਡੇ ਭਾਈਚਾਰੇ ਦੀ ਜਿੱਦ ਨਾਲ ਬਣਾਇਆ। ਇੱਥੇ ਨੇ ਕੋਈ ਮੰਨਦੇ ਆਪਾਂ ਸਾਨੂੰ ਸਹੂਲਤ, ਸਾਨੂੰ ਕਾਹਦੀ ਸੀ, ਸਾਨੂੰ ਤਾਂ ਕੰਧ ਕੱਢਤੀ। ਕਹਿੰਦੇ ਇੱਧਰਲਾ ਮਹੱਲਾ ਨਾ ਆਉਣ, ਇਹ ਮਹੱਲਾ ਨਾ ਆਵੇ, ਬਾਣੀਆਂ ਵਾਸਤੇ ਬਣਾਇਆ ਹੋਇਆਗਾ। ਡਾਕਟਰ ਹਰੀਸ਼ ਨੂੰ ਕਹਿੰਦਾ ਨਾ ਤੁਹਾਨੂੰ, ਕਹਿੰਦਾ ਇੱਥੋਂ ਮੈਂ ਤੁਹਾਨੂੰ ਉਠਾ ਵੀ ਸਕਦਾ, ਅੱਜ ਅੱਜ ਉਠਾ ਦੂੰਗਾ, ਕਹਿੰਦਾ ਮੈਂ ਤੁਹਾਨੂੰ, ਮੇਰੇ 'ਚ ਇੰਨੀ ਪਾਵਰ ਆ। ਅਸੀਂ ਐਮਐਲਏ ਸਾਹਿਬ ਕੋਲ ਗਏ, ਐਮਐਲਏ ਸਾਹਿਬ ਕਹਿੰਦਾ ਮੇਰੇ ਤਾਂ ਜੀ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ, ਇਹ ਤਾਂ ਸਰਕਾਰ ਦੀ ਹੈ। ਮੈਂ ਕਿਹਾ ਵੀਰੇ ਤੁਹਾਡੇ ਹੱਥ ਵਾਸਾ, ਤੁਹਾਨੂੰ ਵੋਟਾਂ ਪਾਈਆਂ, ਜਿਤਾਇਆ ਤੁਹਾਨੂੰ। ਕਹਿੰਦਾ ਜੀ ਨਾ ਨਾ, ਮੇਰੇ ਸਾਡੇ ਅਸੀਂ ਧਰਨਾ ਲਾ ਲਿਆ, ਮਾਮੂਲੀ ਧਰਨਾ, ਸਿੰਪਲ ਧਰਨਾ, ਕੋਈ ਲੜਾਈ ਝਗੜਾ ਦਾ ਨਹੀਂ ਸੀ ਲਾਇਆ ਸੀ। ਸਾਡੇ ਸਾਰੇ ਤਿੰਨ ਚਾਰ ਬੰਦਿਆਂ ਨੂੰ ਇਹਨਾਂ ਨੂੰ ਸਿਆਣੇ ਬਿਆਣਿਆਂ ਨੂੰ ਚੱਕ ਕੇ ਲੈ ਗਏ, ਕਹਿੰਦੇ ਧਰਨਾ ਤੁਸੀਂ ਲਾਇਆ ਕਾਹਦੇ ਵਾਸਤੇ? ਮੈਂ ਜੀ ਸਾਨੂੰ ਇੱਧਰ ਦੀ ਰਸਤਾ ਦਿਓ ਵੀ ਸਾਨੂੰ ਔਖਾ, ਸਾਡੇ ਮਜ਼੍ਹਬੀ ਸਿੱਖਾਂ ਦੇ ਘਰਾਂ ਨੂੰ ਇੱਧਰਲੇ ਪਾਸੇ ਰਸਤਾ ਦੇ ਦਿਓ। ਜਿਹੜੇ ਤਾਂ ਇਹ ਇੱਧਰਲੇ ਧਾਨਕਿਆਂ ਨੇ ਰੋਕ ਰੱਖੀ ਇੱਧਰਲੇ ਪਾਸੇ ਕਿੱਲਾ ਜਗ੍ਹਾ, ਉੱਥੇ ਤਾਂ ਮਹੱਲਾ ਕਲੀਨਿਕ ਬਣਾਇਆ ਨਹੀਂ ਜੀ। ਇੱਥੇ ਸਾਡੇ ਕੋਲੇ ਹੁਣ ਅੱਜ ਜਿਹੜੇ ਘਰ ਇਹ ਕਹਿੰਦੇ ਆ ਇੱਧਰਲੇ ਪਾਸੇ ਰਹਿੰਦੇ ਆ ਵੀ ਕੁਆਟਰ ਆ ਇਹ ਸਰਕਾਰੀ, ਜਿਹੜੇ ਨੇ ਲੋਕਾਂ ਨੇ ਉੱਥੇ 4-4 5-5 ਲੱਖ ਰੁਪਇਆ ਲਾਇਆ ਗਰੀਬਾਂ ਨੂੰ, ਫਿਰ ਉਹਨਾਂ ਨੂੰ ਕੀ ਫਾਇਦਾ? ਸਾਡੇ ਕੋਲੇ ਤਾਂ ਇਹ ਵਿਚਾਰੇ ਕਿੱਦਾਂ ਦੇ ਰਹਿੰਦੇ ਆ। ਅੱਜ ਇਹ ਹੁਣ ਘਰਾਂ ਚੋਂ ਵੀ ਉਠਾਉਣ ਲੱਗ ਗਏ ਜੀ। ਪਹਿਲਾਂ ਤਾਂ ਸਾਡੇ ਕੋਲੇ ਸਰਕਾਰੀ ਜਗ੍ਹਾ ਸੀ ਮਾੜੀ ਮੋਟੀ, ਉਹ ਵੀ ਕੱਢਤਾ, ਹੁਣ ਸਾਨੂੰ ਘਰਾਂ ਚੋਂ ਵੀ ਉਠਾਉਂਦੇ ਆ। ਹੈਂ, ਅਸੀਂ ਵੋਟਾਂ ਹੀ ਪਾਈਆਂ ਸੀ ਇਹਨਾਂ ਨੂੰ ਵੀ ਸਾਨੂੰ ਇਹ ਕੱਲ੍ਹ ਕਲਾਂ ਨੂੰ ਜਿਤਾ ਕੇ ਤੇ ਸਾਨੂੰ ਇਹ ਘਰੋਂ ਕੱਢੇ। ਸਾਡੇ ਤੇ ਇਹੀ ਮੰਗ ਹੈ ਜੀ ਸਰਕਾਰ ਤੋਂ, ਪਹਿਲਾਂ ਤਾਂ ਸਾਡੇ ਗਲੀਆਂ ਦਾ ਹਾਲ ਦੇਖਿਆ ਜਾਵੇ, ਨਾਲੀ ਦਾ। 1 ਰੁਪਏ ਦਾ ਐਮਐਲਏ ਸਾਹਿਬ ਨੇ ਸਾਡੇ ਇੱਧਰ ਮੁਹੱਲੇ 'ਚ ਕੰਮ ਨਹੀਂ ਕਰਵਾਇਆ, 1 ਰੁਪਏ ਦਾ ਵੀ, 1 ਰੁਪਏ ਦਾ ਕੰਮ ਨਹੀਂ ਸਾਡੇ ਕਰਾਇਆ। ਹਾਲਤ ਦੇਖੋ ਸਾਡੀ, ਕੋਈ ਨਰਕਾਂ ਦੀ ਜ਼ਿੰਦਗੀ ਅਸੀਂ ਇੱਧਰਲੇ ਪਾਸੇ ਕੱਢਦੇ ਆ। ਸਾਡੇ ਇੱਧਰ ਬਹੁਤ ਮੰਦਾ ਹਾਲ ਆ। ਨਾ ਕੋਈ ਗੱਲ ਨਹੀਂ, ਜਿੰਨੇ ਇਹਨਾਂ ਨੇ ਕਰਨੀਆਂ ਕਰ ਲੈਣ, ਠਾ ਦੇਣ, ਸਾਨੂੰ ਕੋਈ ਦਿੱਕਤ ਨਹੀਂ, ਪਰ ਠਾ ਦੇਣ ਸਾਨੂੰ, ਜਿੰਨੇ ਸਾਡੇ ਪੈਸੇ ਦੇਣ, ਜਿੰਨੇ ਜਿੰਨੇ ਸਾਡੇ ਕੋਲੇ ਲੱਗੇ ਜਗ੍ਹਾ ਦੇ ਪੈਸੇ ਦੇਣ, ਸਾਨੂੰ ਜਗ੍ਹਾ ਦੇਵੇ ਕੱਟ ਕੇ, ਠੀਕ ਹੈ। ਐਮਐਲਏ ਸਾਹਿਬ ਸਾਨੂੰ ਜਗ੍ਹਾ ਦੇਵੇ, ਅਸੀਂ ਅੱਜ ਕੀ, ਅਸੀਂ ਤਾਂ ਇਸ ਨਰਕ ਚੋਂ ਨਿਕਲਣ ਨੂੰ ਤਿਆਰ ਹੈ। ਸਾਨੂੰ ਪੈਸੇ ਦੇਣ ਜਿਹੜੇ 8-8 9-9 ਲੱਖ ਰੁਪਏ ਲਵਾਇਆ ਨਾ ਲੋਕਾਂ ਦੇ ਘਰਾਂ ਦੀਆਂ ਵੀਡੀਓ ਬਣਾ ਕੇ ਦੇਖੋ, ਤੇ ਅਗਲਿਆਂ ਨੂੰ ਬਈ ਜਗ੍ਹਾ ਦੇ ਪੈਸੇ ਦੇਣ ਤੇ ਅਗਲਿਆਂ ਨੂੰ ਜਿਹੜੀ ਮਿਹਨਤ ਲੱਗੀ ਅਗਲਿਆਂ ਦੀ ਮਿਹਨਤ ਦੇਣ। ਅਸੀਂ ਅੱਜ ਉੱਠਾਂਗੇ ਇੱਥੋਂ। ਸਾਡਾ ਤਾਂ ਇੱਥੇ ਰਹਿਣ ਦਾ, ਨਰਕ 'ਚ ਰਹਿਣ ਦਾ ਹਾਲ ਹੀ ਨਹੀਂ। ਅਸੀਂ ਗੰਦਗੀ 'ਚ ਰਹੀ ਜਾਂਦੇ ਹਾਂ, ਕੋਈ ਸਾਡਾ ਰਿਸ਼ਤੇਦਾਰ ਇੱਥੇ ਨਹੀਂ ਆਉਂਦਾ, ਕੋਈ ਸਾਡਾ ਇੱਥੇ ਭਾਈਚਾਰਾ ਨਹੀਂ ਆਉਂਦਾ। ਅਸੀਂ ਤਾਂ ਇੰਨਾ ਬਸ ਬੈਠੇ ਹਾਂ, ਗਰੀਬ ਬੰਦਾ, ਗਰੀਬ ਬੰਦੇ ਆ ਜੀ, ਪੈਸੇ ਸਾਡੇ ਕੋਲੇ ਹੈ ਨਹੀਂ ਵੀ ਅਸੀਂ ਜਾ ਕੇ ਹੋਰ ਜਗ੍ਹਾ ਲੈ ਲਈਏ 20-25 ਲੱਖ ਰੁਪਏ ਦੀ, ਠੀਕ ਹੈ। ਕੋਈ ਗੱਲ ਨਹੀਂ, ਸਾਲ ਇਹਦਾ, ਕੋਈ ਗੱਲ ਨਹੀਂ, ਇਹਨੂੰ ਕਰ ਲੈਣੇ ਮਾਣਾ। ਅਗਲੀ ਵਾਰ ਅਸੀਂ ਨਾ ਇਹਨੂੰ ਵੋਟ ਅੱਜ ਪਾਈਏ ਸਾਡਾ ਮੁਹੱਲਾ ਤੇ ਨਾ ਪਾਵੇ ਕੱਲ੍ਹ, ਅਸੀਂ ਤਾਂ ਜੱਗ ਵੱਜ ਵਜਾ ਕੇ ਅਸੀਂ ਤਾਂ ਇਹਨਾਂ ਨੂੰ ਪਾਵਾਂਗੇ ਤੱਕੜੀ ਵਾਲਿਆਂ ਨੂੰ ਵੋਟ, ਉਦੋਂ ਕੰਮ ਕਰਾ ਲਾਂਗੇ ਜੇ ਸਾਡੇ।
ਤੱਕੜੀ ਵਾਲੇ ਬਾਹਲੇ ਚੰਗੇ ਹੋਣਗੇ ਤੁਹਾਨੂੰ?
ਚੰਗੇ ਆ ਜੀ, ਬਹੁਤ ਕੰਮ ਕੀਤਾ ਸਾਡੇ ਕੋਲੇ। ਆ ਵਿਚਾਰਿਆਂ ਨੇ ਸਾਨੂੰ ਲਿਖ ਕੇ ਦੇ ਕੇ ਗਏ, ਕਹਿੰਦੇ ਗਰੀਬ ਬੰਦਿਆਂ ਨੂੰ ਆਹ ਜਗ੍ਹਾ ਛੱਡੀ, ਸਾਨੂੰ ਛੱਡੀ ਸੀ ਉਹਨਾਂ ਨੇ ਜਗ੍ਹਾ ਇਹ।
ਇਹ ਸਾਨੂੰ ਛੱਡੀ ਸੀ ਇਹਨਾਂ ਨੇ ਅੰਕਲ ਹੋਰਿਆਂ ਨੇ ਇੱਧਰ ਜਿਹੜੇ ਕੀ ਕਹਿੰਦੇ ਜਾਦੀ ਜੈਲਦਾਰ ਨੇ, ਜਾਦੀ ਜੈਲਦਾਰ ਅੰਕਲ ਨੇ ਸਾਨੂੰ ਜਗ੍ਹਾ ਛੱਡੀ ਸੀ। ਇਹ ਕਹਿੰਦਾ ਬੇਟਾ ਤੁਸੀਂ ਨੰਗੋ ਟੱਪੋ ਵਿਆਹ ਸ਼ਾਦੀ।
ਜਲਦਾ ਜਦੋਂ ਪ੍ਰਧਾਨ ਸੀ ਉਦੋਂ ਧੱਕਾ ਕਰਦਾ ਸੀ ਤੁਹਾਡੇ ਨਾਲ? ਨਹੀਂ ਹੁੰਦਾ ਸੀ?
ਕੋਈ ਨਹੀਂ ਜੀ, ਸਾਡੇ ਨਾਲ ਤਾਂ 1 ਰੁਪਈਏ ਦਾ ਧੱਕਾ ਨਹੀਂ ਵਿਚਾਰੇ ਨੇ ਕੋਈ ਸਾਡਾ ਗਰੀਬ ਬੰਦੇ ਦਾ, ਨਾ ਕਦੇ ਉਹਨੇ ਕੁਆਟਰਾਂ 'ਚ, ਨਾ ਕਦੇ ਉਹਨੇ ਦਖਲਅੰਦਾਜ਼ੀਆਂ ਦਿੱਤੀਆਂ ਸੀਗੀਆਂ ਵੀ ਆਹ ਘਰ ਕਿਹਦਾ, ਇਹ ਕਿਹਦਾ। ਇਹ ਜਦੋਂ ਦਾ ਡਾਕਟਰ ਹਰੀਸ਼ ਹੀ ਜਿਤਾਊਗਾ ਜੀ ਹੁਣ ਇਹਨੂੰ ਐਮਐਲਏ ਇਸੇ ਨੂੰ ਨਾ ਮੁਲਕ ਨੂੰ ਆਉਣ ਵਾਲੇ ਇਲੈਕਸ਼ਨਾਂ 'ਚ ਇਹ ਹੀ ਡਾਕਟਰ ਹੀ ਜਿਤਾਊ। 10 ਵਾਰੀ ਮੇਰੇ ਤੇ ਪੁਲਿਸ ਰਪਟ ਲਿਖਾਤੀ ਜੀ ਇਹਨੇ, ਡਾਕਟਰ ਨੇ, ਡਾਕਟਰ ਹਰੀਸ਼ ਨੇ ਮੇਰੇ ਤੇ 10 ਵਾਰੀ, ਸਾਡਾ ਕੇਸ ਵੀ ਚੱਲੀ ਜਾਂਦਾ ਇਹਦੇ ਤੇ। ਇਹਨੇ ਮੈਨੂੰ ਦੋ ਵਾਰੀ ਪੁਲਿਸ ਤੋਂ ਚੁਕਵਾਇਆ ਨਜਾਇਜ਼। ਇੱਧਰ ਦੀ ਸੀ ਕਹਿੰਦਾ ਨਾਂਗਾ ਟਾਪਾ ਦੇ ਦਿਓ, ਸਾਡੇ ਨਾਲ ਨਾਂਗੇ ਤੇ ਵਾਅਦਾ ਕਰਕੇ ਸਾਨੂੰ ਵਾਰ ਛੱਡ ਕੇ ਕਹਿੰਦਾ ਗੇਟ ਛੱਡਤਾ ਜੀ, ਤੁਹਾਨੂੰ 5 ਫੁੱਟ ਜਗ੍ਹਾ ਛੱਡ ਦਾਂਗੇ, ਤੇ 5 ਫੁੱਟ ਜਗ੍ਹਾ ਛੱਡ ਕੇ ਤੇ ਰਾਤੇ ਰਾਤ ਕੰਧ ਕਢਵਾਈ ਜਿਹਦੇ ਨਾਲ। ਦੋ ਵਾਰ ਤਾਂ ਸਾਡੇ ਤਾਂ ਸਾਨੂੰ ਇਹ ਸਰਕਾਰ ਬਣੀ ਦਾ ਕੀ ਸਹਾਰਾ, ਸਾਡੇ ਕੋਲ ਤਾਂ ਬੁੜੀਆਂ ਨੂੰ ਚੁਕਵਾ ਕੇ ਲੈ ਗਿਆ ਸੀ ਇਹੀ ਐਮਐਲਏ। ਐਮਐਲਏ ਮੈਂ ਕੋਲੇ ਦੋ ਵਾਰੀ ਗਈ, ਇਹਦੀ ਕੁੜੀ ਦਾ ਵਿਆਹ ਸੀ, ਮੈਂ ਕਿਹਾ ਵੀ ਸਰ, ਮੈਂ ਕਿਹਾ ਤੁਸੀਂ ਕੋਈ ਮਦਦ ਕਰ ਦਿਓ। ਹਾਂਜੀ ਸੁਬਾਹ ਕਰ ਦਾਂਗੇ। ਮੈਂ ਚੱਲ ਕੋਈ ਗੱਲ ਨਹੀਂ ਸਰ, ਇਹ ਗਰੀਬਣੀ ਹੈ ਵਿਚਾਰੀ ਵੀ ਇਹਦੇ ਬੰਦਾ ਵੀ ਹੈ ਨਹੀਂ ਕਿ ਇੱਕ ਦੋ ਧੀਆਂ ਹੀ ਹੈ ਜੀ, ਰਲ ਮਿਲ ਕੇ ਪਹਿਲਾਂ ਵੀ ਸਾਡੇ ਮਹੱਲੇ ਨੇ ਵਿਆਹ ਕੀਤਾ ਸੀ ਇਹਦੀ ਕੁੜੀ ਦਾ, ਤੇ ਤੁਸੀਂ ਮਦਦ ਦਿਓ। 1 ਰੁਪਏ ਦੀ ਮਦਦ ਨਹੀਂ ਐਮਐਲਏ ਤੋਂ ਸਰੀ, ਤੇ ਸਾਨੂੰ ਕੀ ਪਤਾ ਹੁਣ ਜਾ ਕੇ ਪਿੰਡਾਂ ਦੇ ਵਿੱਚ ਕਰੀ ਜਾਂਦਾ ਜੀ ਅੱਜ ਮੈਂ ਆਹ ਕੁਛ ਬਣਾਤਾ, ਪਿੰਡਾਂ 'ਚ ਬਣਾਤਾ ਹੋਣਾ ਜੀ, ਸਾਡੇ ਮਹੱਲੇ 'ਚ ਤਾਂ ਤੁਸੀਂ ਐਂ ਕਰੋ ਇੱਥੋਂ ਲੈ ਕੇ ਉੱਥੋਂ ਸਾਡੇ ਘਰ ਤੋਂ ਲੈ ਕੇ ਵੀਡੀਓ ਬਣਾਓ, 1 ਰੁਪਏ ਦਾ ਕੰਮ ਨਹੀਂ ਸਾਡੇ ਐਮਐਲਏ ਨੇ। ਹਾਂ, ਸਾਡੇ ਐਮਐਲਏ ਨੇ ਤਾਂ 1 ਰੁਪਏ ਦਾ ਸਾਡੇ ਮਹੱਲੇ 'ਚ ਨਹੀਂ ਕੰਮ ਕਰਿਆ ਤੇ ਨਾ ਹੀ ਸਾਡਾ ਮਹੱਲਾ ਹੁਣ ਵੋਟ ਪਾਵੇ, ਤੇ ਜਿੱਦੇ ਆ ਗਿਆ ਉਹਦੇ ਅਸੀਂ ਕਰਾਂਗੇ ਬੇਸ਼ੱਕ ਹੀ। ਸਾਡੇ ਕੋਈ ਨਾ ਆਵੇ ਬਸ, ਸਾਡੇ ਆਮ ਪਾਰਟੀ ਦਾ ਤਾਂ ਬੰਦਾ ਸਾਡੇ ਮਹੱਲੇ 'ਚ ਆ ਕੇ ਵੜੇ ਨਾ, ਨਾ ਅਸੀਂ ਆਮ ਪਾਰਟੀ ਨੂੰ ਅੱਜ ਵੋਟ ਪਾ ਕੇ ਤੇ ਨਾ ਪਾ ਕੇ ਕੱਲ। ਹਾਂ, ਅਸੀਂ ਤਾਂ ਤੱਕੜੀ ਨੂੰ ਵੋਟ ਪਾਉਣੀ ਆ।
ਪਾਵਾਂਗੇ ਜੀ ਦੱਬ ਕੇ ਵੋਟ, ਤਕੜੀ ਨੂੰ ਪਾਵਾਂਗੇ ਜੀ। ਤਕੜੀ ਨੂੰ ਅਸੀਂ ਪਹਿਲੇ ਵੀ ਪਾਈ, ਹੁਣ ਵੀ ਤਕੜੀ ਨੂੰ। ਸਾਡਾ ਬਹੁਤ ਕੁਝ ਕੀਤਾ, ਸਾਨੂੰ ਸਹਾਰਾ ਦਿੱਤਾ ਹੈ।
ਅਸੀਂ ਤਾਂ ਅਕਾਲੀ ਦਲ ਨੂੰ ਪਾਉਂਦੇ ਆਂ ਤੇ ਅਕਾਲੀ ਦਲ ਨੂੰ ਵੋਟ ਪਾਵਾਂਗੇ ਬਾਈ ਜੀ, ਐਵੇਂ ਕਹਿ ਦਈਏ।
ਅਕਾਲੀ ਤੰਗ ਨਹੀਂ ਕਰਦੇ? ਕੱਲ ਮੈਂ ਸੁਣਿਆ ਅਕਾਲੀ ਇਹਨਾਂ ਨਾਲੋਂ ਵੀ ਭੈੜੇ ਆ।
ਨਹੀਂ ਨਹੀਂ ਬਾਈ ਜੀ, ਕੋਈ ਤੰਗ ਨਹੀਂ, ਐਵੇਂ ਕਹਿ ਦਈਏ। ਅਸੀਂ ਤਾਂ ਸੁਣ ਲੈ ਸਾਰੀ ਉਮਰ ਹੋਈ ਅਕਾਲੀ ਦਲ ਨੂੰ ਪਾਉਂਦੇ ਆ ਵੋਟ ਤੇ ਅਕਾਲੀ ਦਲ ਨੂੰ ਪਾਵਾਂਗੇ ਅਸੀਂ।
ਸਾਡੇ ਸਿਰ ਤੇ ਹੱਥ ਰੱਖਿਆ ਜੀ ਉਹਨਾਂ ਨੇ, ਸਾਨੂੰ ਸਹਾਇਤਾ ਦਿੱਤੀ, ਸਾਨੂੰ ਬਹੁਤ ਸਹਾਰਾ ਦਿੱਤਾ ਹੈ।
ਤੁਹਾਡੀ ਕੀ ਸਹਾਇਤਾ ਕਰਦੇ ਸੀ?
ਬਹੁਤ ਸਹਾਇਤਾ ਕੀਤੀ ਹੈ ਜੀ, ਅਸੀਂ ਜਿੰਨਾ ਕਹਿਆ ਉਨਾ ਹੀ ਥੋੜਾ, ਜਿੰਨਾ ਕਹਿਆ ਉਨਾ ਹੀ ਥੋੜਾ ਜੀ।
ਇਹ ਬਾਈ ਜੀ ਸੁਣ ਲੈ, ਇੱਥੇ ਬਸੇ ਬੈਠੇ ਨਾ ਅਕਾਲੀ ਦਲਾਂ ਕਰਕੇ ਬਸੇ ਬੈਠੇ ਇੱਥੇ। ਅਕਾਲੀ ਦਲਾਂ ਨੇ ਸੁਣ ਲਾ ਮਾਲਕ ਦੀ ਦਇਆ ਨਾਲ ਸਭ ਕੁਝ ਕੀਤਾ, ਐਵੇਂ ਕਹਿ ਦਈਏ। ਨਾ ਕੋਈ ਸੁਣ ਲਾ ਆਮ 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 ਪਾਰਟੀ ਨੇ ਕੀਤਾ, ਨਾ ਕੋਈ ਕਾਂਗਰਸ ਨੇ ਕੀਤਾ, ਇਹ ਅਕਾਲੀ ਦਲਾਂ ਕਰਕੇ ਬਚੀ ਬੈਠੀ ਬਸਤੀ ਜਿਹੜੀ ਬੈਠੀ ਹੈ ਇਹ। ਉਹੀ ਕਹਿ ਦਈਏ ਵੀ ਪਰਮਾਤਮਾ ਦੀ ਦਇਆ ਨਾਲ ਸੁਣ ਲਾ ਅਕਾਲੀ ਦਲਾਂ ਦੇ ਚੱਲਦਾ ਆਇਆ ਸਿਸਟਮ ਤੇ ਅਕਾਲੀ ਦਲ ਹੀ ਚਲਾਣਗੇ, ਹੋਰ ਨਹੀਂ ਚਲਾ ਸਕਦੇ ਇੱਥੇ। ਇਹ ਸੁਣ ਲਾ ਇੱਥੇ ਇੰਨੇ ਇੰਨੇ ਰੁਪਈਏ ਲਾ ਕੇ ਬੈਠੇ ਆ ਸੁਣ ਲਾ ਅਸੀਂ, ਠੀਕ ਆ, ਸਾਡੇ ਕੁਆਟਰ ਆ, ਪਰਮਾਤਮਾ ਨੇ ਜਾਨ ਦੇਣੀ ਅਸੀਂ, ਠੀਕ ਆ, ਵੀ ਅਸੀਂ ਸਾਰਾ ਸਿਸਟਮ ਬਣਾ ਰੱਖਿਆ ਇੱਥੇ। ਪਰ ਅਸੀਂ ਐਂ ਕਹਿੰਦੇ ਆ ਸਿਸਟਮ ਬਣਾ ਕੇ ਸੁਣ ਲਓ ਐਵੇਂ ਕਹਿ ਦਈਏ ਵੀ ਅਕਾਲੀ ਦਲ ਪਾਰਟੀ ਦੀ ਸੁਣ ਲਓ ਸਾਨੂੰ ਬਈ ਸਹਾਇਤਾ ਦਿੰਦੀ ਆ, ਸਭ ਕੁਝ ਕਰੀ ਜਾਂਦੀ ਆ, ਅਸੀਂ ਤਾਂ ਉਹਦੀ ਪੱਖ ਕਰਾਂਗੇ। ਅਸੀਂ ਅੱਜ ਨਹੀਂ ਕਰਦੇ, ਨਾ ਕਰੀਏ ਝਾੜੂ ਵਾਲਿਆਂ ਦੀ, ਨਾ ਕਰੀਏ ਸੁਣ ਲਾ ਕਾਂਗਰਸ ਦੀ, ਅਸੀਂ ਸੁਣ ਲਾ ਇਹਨਾਂ ਦੀ ਪੱਖ ਕਰਾਂਗੇ ਬਈ ਜਿਹੜਾ ਦੇਊਗਾ ਉਹੀ ਸੁਣ ਲਾ ਵੀ ਉਹਨਾਂ ਦੀ ਸਾਥ ਹੀ ਆ, ਐਵੇਂ ਕਹਿ
ਝਾੜੂ ਵਾਲੇ ਤੁਹਾਨੂੰ ਸਹੂਲਤਾਂ ਨਹੀਂ ਦੇ ਰਹੇ?
ਨਹੀਂ ਦੇ ਰਹੇ ਬਾਈ ਜੀ।
ਅਸੀਂ ਨਰਕ 'ਚ ਪਏ ਹਾਂ ਜੀ, ਤੁਸੀਂ ਦੇਖ ਲਓ ਆਪਣੇ ਹੱਥ ਤੋਂ।
ਸਾਡੇ ਬੱਚੇ ਬਿਮਾਰ, ਸਾਡੇ ਬੁੜੇ ਬੁੜੇ ਬਜ਼ੁਰਗ ਬਿਮਾਰ, ਅਸੀਂ ਬਿਮਾਰ, ਨਰਕ ਪੈਂਦਾ, ਕੀੜੇ ਪੈਂਦੇ ਆ, ਮੀਂਹ ਆਂਦਾ, ਇਹਨਾਂ ਨਾਲ ਪਾਣੀ ਖੜ ਜਾਂਦਾ ਜੀ।
ਆ ਸੜਕ ਵੇਖੋ ਬਣੀ ਆ, ਆ ਸੜਕ ਬਣੀ ਹੈ ਜੀ। ਸੁਣੋ ਇੱਥੇ ਮੇਰੀ ਗੱਲ ਸੁਣ ਲਓ, ਕਿਹੜੇ ਬਾਣੀ ਇਹਦੀ ਮਹੱਲੇ ਦੇ ਵਿੱਚ ਗੱਲ ਸੁਣ ਲਓ, ਪੁਲੀ ਨਹੀਂ ਬਣਦੀ, ਗਲੀ ਨਹੀਂ ਬਣਦੀ, ਸਾਰਾ ਕੁਝ ਬਣੀ ਜਾਂਦਾ। ਵੀ ਸਾਡੀ ਗੱਲ ਸੁਣ ਲਓ ਵੀ ਇੱਕ ਮੰਨ ਕੇ ਚੱਲੋ ਇੱਕ ਬਾਲਮੀ ਕਲੋਨੀ ਸੁਣ ਲਓ ਬਠਿੰਡਾ ਰੋਡ ਦੇ ਵਿੱਚ ਵੀ ਕਿਉਂ ਨਹੀਂ ਬਣਦੀ ਪਈ ਸੜਕ? ਸੁਣ ਲਓ, ਇੱਕ ਸੁਣ ਲਓ ਟੋਟਾ ਹੀ ਹੈ ਛੋਟਾ ਜਿਹਾ, ਉਹ ਕਿਉਂ ਨਹੀਂ ਬਣਦੀ ਪਈ? ਹੁਣ ਆਹ ਵੇਖ ਲਓ, ਆਹ ਵੀ ਵੇਖੀ ਜਾਂਦੇ ਹੋ ਵੀ ਇਹ ਕਿਉਂ ਨਹੀਂ ਬਣਦੀਆਂ? ਸਿਸਟਮ ਵੀ ਹੋਵੇ ਕੋਈ।
ਪਿੱਛੋਂ ਦੇਖੋ, ਮੇਰੇ ਚਾਚੇ ਕੇ ਘਰ ਦਾ ਹਾਲ ਜਾ ਕੇ ਦੇਖੋ, ਕਿੰਨਾ ਬੁਰਾ ਹਾਲ ਆ ਸਾਡਾ ਇੱਥੇ। ਇੱਥੇ ਕੋਈ ਰਹਿਣ ਦਾ ਵਸੇਬਾ ਨਹੀਂ। ਜੇ ਸਾਨੂੰ ਝਾੜੂ ਵਾਲੇ ਉਠਾਉਂਦੇ ਆ ਨਾ, ਅਸੀਂ ਤਾਂ ਜੀ ਸਦਕੇ ਉੱਠਾਂਗੇ ਜੀ। ਸਾਨੂੰ ਪੈਸੇ ਦੇ ਦੇਣ ਸਾਡੀ ਜਗ੍ਹਾ ਤੇ, ਇੱਕ ਨਹੀਂ ਸਾਰਾ ਮਹੱਲਾ ਉੱਠਾਂਗੇ।
ਉਹਦੇ 'ਚ ਵੀ ਉਹਨਾਂ ਦਾ ਇਤਰਾਜ਼ ਲਾਇਆ ਸੀ, ਉਹ ਕਹਿੰਦੇ ਵੀ ਜਿਹੜੇ ਸਾਡੇ ਕੁਆਟਰ ਆ, ਸਫਾਈ ਸੇਵਕ ਆ, ਜਮਾਂਦਾਰ ਰਹਿੰਦੇ ਆ ਪੁਰਾਣੇ ਲੰਮੇ ਸਮੇਂ ਤੋਂ, ਵੀ ਕੁਆਟਰ ਸਾਡੇ ਕੰਡਮਾਂ ਢਹਿਣ ਵਾਲੇ ਆ, ਤੇ ਉਹਨਾਂ ਨੂੰ ਮਿਊਨਿਸਪਲ ਕਮੇਟੀ ਦੇ ਜਿਹੜੇ ਮੁਲਾਜ਼ਮ ਹੈ ਉਹ ਢਾਉਣ ਜਾਂ ਛੁਡਾਉਣ ਆਏ ਸੀ ਕਬਜ਼ਾ, ਵੀ ਛੱਡੋ, ਖਾਲੀ ਕਰੋ।
ਜੋ ਜਿਹਨੇ ਕਿਹਾ ਤੈਨੂੰ ਝੂਠ ਬੋਲਦੇ ਹੋ।
ਜੀ।
ਬਸ ਜਿਹਨੇ ਤੁਹਾਨੂੰ ਕਿਹਾ ਝੂਠ ਬੋਲਦੇ ਹੋ।
ਨਹੀਂ ਚਲੋ, ਉਹ ਤਾਂ ਸਾਡਾ ਫਰਜ਼ ਬਣਦਾ ਸੀ ਤੁਹਾਡੇ ਨਾਲ ਗੱਲ ਕਰਨ ਦਾ।
ਹਾਂ।
ਹਾਂ, ਉਹ ਕਹਿੰਦੇ ਵੀ ਸਾਡੀ ਇੱਕ ਮਾਤਾ ਸਦਮੇ 'ਚ ਚਲੀ ਗਈ ਜਦੋਂ ਛੁਡਾਉਣ ਆਏ, ਤੇ ਉਹ ਮੁਲਾਜ਼ਮ ਤੁਸੀਂ ਤਾਂ ਨਹੀਂ ਗਏ? ਕੌਣ ਗਏ ਸੀ ਮੁਲਾਜ਼ਮ, ਕੌਣ ਸੀ, ਕੋਈ ਜਾਣਕਾਰੀ ਹੈ ਜੀ?
ਮੈਂ ਤਾਂ ਕੋਈ ਭੇਜਿਆ ਨਹੀਂਗਾ ਨਾ।
ਅੱਛਾ, ਤੁਸੀਂ ਨਹੀਂ ਭੇਜਿਆ।
ਉਹ ਤਾਂ ਉਂਝ ਹੀ ਐਵੇਂ ਫਾਲਤੂ ਗੱਲਾਂ ਬਣਾ ਕੇ ਜੋੜ ਲੈਂਦੇ ਆ।
ਜੀ।
ਉਹਦਾ ਆਪਣੇ ਕੋਲ ਕੀ ਇਲਾਜ ਹੈ?
ਜੀ।
ਹਾਂ।
ਜੀ ਜੀ, ਤੁਸੀਂ ਨਹੀਂ ਭੇਜਿਆ ਜਾਣੀ ਕਿ ਤੁਸੀਂ ਕਹਿ ਰਹੇ ਹੋ?
ਨਾ ਭੇਜਿਆ, ਨਾ ਮੈਨੂੰ ਕੋਈ ਜਾਣਕਾਰੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਨਾ ਮੈਨੂੰ ਜਿਉਂਦੇ ਦਾ ਪਤਾ, ਨਾ ਮਰੇ ਦਾ ਪਤਾ।
ਜੀ ਜੀ।
ਹਾਂ।
ਉਹ ਕਹਿ ਰਹੇ ਸੀ ਨਾ ਕਿ ਮੁਲਾਜ਼ਮ ਆਏ ਸੀ ਕਮੇਟੀ ਚੋਂ।
ਨਹੀਂ ਨਹੀਂ, ਮੈਨੂੰ ਮੇਰੇ ਕੋਈ ਧਿਆਨ 'ਚ ਨਹੀਂ, ਨਾ ਕੋਈ ਗਿਆ ਹੋਊਗਾ, ਮੈਨੂੰ ਤਾਂ ਲੱਗਦਾ ਨਹੀਂ ਕੋਈ ਜਾਊਗਾ, ਕੌਣ ਕਿਹਨੇ ਜਾਣਾ।